ਦੋਸਤੋ, Sath Television ਤੇ ਤੁਹਾਡਾ ਸਵਾਗਤ। ਮੈਂ Gurjinder_Singh_Bhangu ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸ਼ਾਮਲ ਨੇ ਪ੍ਰੋਫੈਸਰ ਮਨਜੀਤ ਸਿੰਘ। ਸਰ, ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ।
ਧੰਨਵਾਦ ਜੀ ਭੰਗੂ ਜੀ।
ਜੀ ਸਰ, 2005 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਯੂਪੀਏ ਅਲਾਇੰਸ ਸੀ, ਉਦੋਂ ਰੂਰਲ ਏਰੀਆ ਦੇ ਲਈ ਇੱਕ ਐਕਟ ਲਿਆਂਦਾ ਗਿਆ ਸੀ ਜਿਸ ਨੂੰ ਨਰੇਗਾ ਐਕਟ ਦੱਸਿਆ ਗਿਆ ਕਿ ਰੂਰਲ ਏਰੀਆ ਦੇ ਵਿੱਚ ਜਿਹੜੇ ਬੇਰੁਜ਼ਗਾਰ ਲੋਕ ਨੇ ਉਹਨਾਂ ਨੂੰ 100 ਦਿਨ ਦੀ ਰੋਜ਼ਗਾਰ ਦੀ ਗਰੰਟੀ ਹੋਊਗੀ। 2025 ਦੇ ਵਿੱਚ ਜਾ ਕੇ ਜਦੋਂ ਵਿੰਟਰ ਸੈਸ਼ਨ ਚੱਲਿਆ ਸੰਸਦ ਦਾ, ਪਾਰਲੀਮੈਂਟ ਦਾ, ਤਾਂ ਉਦੋਂ ਬੀਜੇਪੀ ਸਰਕਾਰ ਜਿਹੜੇ ਹੁਣ ਰੂਲਿੰਗ ਧਿਰ ਹੈ, ਉਹਨਾਂ ਨੇ ਕਿਹਾ ਕਿ ਅਸੀਂ ਚੇਂਜ ਕਰ ਰਹੇ ਹਾਂ। ਕਿ ਜਦੋਂ ਗੱਲ ਪਾਰਲੀਮੈਂਟ ਦੇ ਵਿੱਚ ਬਿੱਲ ਟੇਬਲ ਕੀਤਾ ਗਿਆ, ਫਿਰ ਬਿੱਲ ਆਹ ਪਾਸ ਹੋਇਆ। ਸੈਂਟਰ ਸਰਕਾਰ ਦਾ ਕਹਿਣਾ ਕਿ ਇਹਦੇ 'ਚ ਕੋਈ ਵੱਡੀਆਂ ਚੇਂਜਸ ਨਹੀਂ ਹੈਗੀਆਂ, ਥੋੜਾ ਬਹੁਤਾ ਬਦਲਾਅ ਆਇਆ। ਪਰ ਜਿਹੜੀਆਂ ਹੋਰ ਧਿਰਾਂ ਨੇ, ਮਨਰੇਗਾ ਫਰੰਟ ਬਣੇ ਹੋਏ ਨੇ ਜਾਂ ਇੰਟੈਲੈਕਚੁਅਲ ਲੋਕ ਨੇ ਜਾਂ ਜਿਹੜੀਆਂ ਹੋਰ ਵੱਖੋ ਵੱਖਰੇ ਧਿਰਾਂ ਨੇ ਜਿਹੜੀ ਸਮਾਜਿਕ ਮਸਲਿਆਂ ਦੇ ਉੱਪਰ ਬੋਲਦੇ ਨੇ, ਉਹ ਕਹਿੰਦੇ ਨੇ ਕਿ ਥੋੜਾ ਮੋਟਾ ਬਦਲਾਅ ਨਹੀਂ ਹੈ, ਇਹਦੇ ਨਾਲ ਮਨਰੇਗਾ ਦਾ ਜਿਹੜਾ ਬੁਨਿਆਦੀ ਢਾਂਚਾ, ਇਹ ਢਾਂਚਾ ਹੀ ਤਬਦੀਲ ਹੋ ਜਾਣਾ। ਜਿਹੜੀਆਂ ਗੱਲਾਂ ਕਿ ਸੈਂਟਰ ਸਰਕਾਰ ਕਰ ਰਹੀ ਆ, ਇਸ ਗੱਲਾਂ ਕਿਤੇ ਖੜਨੀਆਂ ਨਹੀਂ ਗਰਾਊਂਡ ਲੈਵਲ ਦੇ ਉੱਪਰ, ਕਿ ਜਿਵੇਂ 100 ਦਿਨ ਦਾ ਰੁਜ਼ਗਾਰ ਨਹੀਂ, 125 ਦਿਨ ਦਾ ਰੁਜ਼ਗਾਰ ਹੋਊਗਾ। ਹੁਣ ਸੈਂਟਰ ਸਟੇਟਾਂ ਆਪਣਾ ਬਜਟ ਪਾਉਣਗੀਆਂ, ਪੰਜਾਬ ਵਰਗੀਆਂ ਸਟੇਟਾਂ 40% ਪਾਉਣਗੀਆਂ ਤੇ ਉਧਰ ਹਿਮਾਚਲ ਜਾਂ ਈਸਟਰਨ ਏਰੀਆ ਜਿਹੜਾ ਉਹ 90% ਤੱਕ ਪਾਊਗਾ, ਯੂਟੀ ਦਾ ਸਾਰਾ ਸੈਂਟਰ ਕਰੂਗਾ। ਮੋਟੀ ਮੋਟੀ ਗੱਲ ਸਰ ਆਹ ਕਿ ਮਨਰੇਗਾ ਦੇ ਵਿੱਚ ਤਬਦੀਲੀਆਂ ਕੀ ਹੋਈਆਂ ਨੇ? ਕੀ ਬੁਨਿਆਦੀ ਢਾਂਚਾ ਬਦਲ ਗਿਆ ਮਨਰੇਗਾ ਦਾ? ਕੀ ਬੰਦ ਹੋ ਜੂਗੀ ਮਨਰੇਗਾ? ਕੀ ਪਹਿਲਾਂ ਦੇ ਨਾਲੋਂ ਨਿਖਰ ਕੇ ਆਊਗੀ? ਗਰਾਊਂਡ ਲੈਵਲ ਦੇ ਉੱਪਰ ਇਹਦਾ ਕੀ ਪ੍ਰਭਾਵ ਰਹੂਗਾ? ਜਿਵੇਂ ਕਈ ਧਿਰਾਂ ਕਹਿ ਰਹੀਆਂ ਨੇ ਕਿ ਹੌਲੀ ਹੌਲੀ ਬੰਦ ਕਰਨੇ ਵਾਲੇ ਪਾਸੇ ਨੂੰ ਤੋਰਤੀ ਸੈਂਟਰ ਗਵਰਨਮੈਂਟ ਨੇ ਮਨਰੇਗਾ ਨੂੰ, ਕੀ ਸੱਚਮੁੱਚ ਬੰਦ ਹੋ ਜੂਗੀ? ਸੋ ਕਿੱਥੇ ਕੁ ਸਰ ਗੱਲ ਖੜੀ ਆ, ਆਹ ਦੱਸਿਓ ਤੇ ਸਾਡੇ ਦਰਸ਼ਕਾਂ ਨੂੰ ਸਮਝਾਇਓ ਜੀ।
ਪਹਿਲੀ ਗੱਲ ਮੈਂ ਨਾਂ ਤੋਂ ਹੀ ਸ਼ੁਰੂ ਕਰਦਾ। ਪਹਿਲਾਂ ਇਹਦਾ ਨਾਂ ਸੀ NREGA, National Rural Employment Guarantee Act ਦੇ ਤਹਿਤ ਨਰੇਗਾ, ਠੀਕ। ਇਹ ਇੱਕ ਅਧਿਕਾਰ ਬੇਸਡ ਇੰਪਲਾਇਮੈਂਟ ਸੀ। ਜਿਸ ਤਰੀਕੇ ਨਾਲ ਬੰਦਾ ਇਹ ਕਹੇ ਕਿ ਮੇਰਾ ਕੰਮ ਕਰਨ ਦਾ ਅਧਿਕਾਰ ਹੈ, ਤੁਸੀਂ ਕੰਮ ਕਿਵੇਂ ਦੇਣਾ, ਸਰਕਾਰ ਨੇ ਕੰਮ ਕਿਵੇਂ ਦੇਣਾ, ਇਹ ਉਹ ਜਾਣਨ। ਮੈਨੂੰ ਤੇ ਮੈਂ ਤੇ ਜੀਂਦਾ ਜੀ ਆ, ਮੈਂ ਕੋਈ ਇਹ ਥੋੜੀ ਹੈ ਕਿ ਕੋਈ ਗੱਡੀ ਆ ਜਾਂ ਸਕੂਟਰ ਆ ਵੀ ਜੇ ਨਹੀਂ ਚਲਾਉਣੀ ਤੇ ਚਲੋ ਪੈਟਰੋਲ ਨਹੀਂ ਆ ਤੇ ਪਰਾਂ ਖੜੀ ਕਰ ਦਿਓ। ਇਹ ਸਰੀਰ ਜਿੰਦਾ ਹੈ, ਰੋਜ਼ ਮੰਗਦਾ। ਇਸ ਲਈ ਜੇ ਅਸੀਂ ਤੁਹਾਨੂੰ ਸਰਕਾਰਾਂ ਨੂੰ ਚੁਣਦੇ ਹਾਂ ਤੇ ਮੇਰਾ ਜੀਣ ਦਾ ਹੱਕ ਜਿਹੜਾ ਆਰਟੀਕਲ 21 ਆ ਕਨਸਟੀਟਿਊਸ਼ਨ ਦਾ, ਉਹਦੇ ਮੁਤਾਬਕ ਮੈਨੂੰ ਕੰਮ ਦਾ ਅਧਿਕਾਰ ਦਿਓ ਬਈ। ਇਹ ਬਹੁਤ ਵੱਡਾ ਇਨਕਲਾਬੀ ਕਦਮ ਸੀਗਾ, ਇਹਦੀਆਂ ਬਹੁਤ ਪੋਜ਼ਿਟਿਵ ਅਚੀਵਮੈਂਟ ਸੀ। ਇਹ ਰਾਈਟ ਟੂ ਵਰਕ ਸੀਗਾ ਔਰ ਸਿਰਫ 100 ਦਿਨ, ਔਰ ਜਿਹੜੀ ਵੇਜ ਆ ਉਹ ਵੀ ਬੜੀ ਘੱਟ ਸੀਗੀ।
ਆਲ ਇੰਡੀਆ ਦੀ ਅੱਜ ਵੀ ਜਿਹੜੀ ਐਵਰੇਜ ਹੈ 267 ਆ। ਵੇਜ ਕਿੰਨੀ ਘੱਟ ਹੈ, 267 ਕੀ ਹੁੰਦੀ ਹੈ? ਪੰਜਾਬ ਦੇ ਵਿੱਚ 346 ਮਿਲਦੀ ਸੀ, ਜਦ ਕਿ ਪੰਜਾਬ ਦੀ ਆਪਣੀ ਮਿਨੀਮਮ ਵੇਜ 404 ਜਿਹੜੀ ਸਟੈਚੂਟਰੀ ਲੇਬਰ ਡਿਪਾਰਟਮੈਂਟ ਵੱਲੋਂ ਜਿਹੜੀ ਰੈਕੋਗਨਾਈਜ਼ਡ ਆ, ਯਾਨੀ 25% ਜਿਹੜੀ ਗੌਰਮੈਂਟ ਦੀ ਵੇਜ ਤੈਅ ਕੀਤੀ ਹੈ ਲੇਬਰ ਡਿਪਾਰਟਮੈਂਟ ਵੱਲੋਂ, ਮਨਰੇਗਾ ਚ ਉਹਦੇ ਮਨਰੇਗਾ ਤਹਿਤ 25% ਘੱਟ ਮਿਲਦੀ ਸੀ। ਪਰ ਮਤਲਬ ਹੈ ਤੇ ਐਕਸਪਲਾਈਟੇਸ਼ਨ, ਉਹ ਪਹਿਲਾਂ ਹੀ ਮਿਨੀਮਮ ਹੈ, ਮਿਨੀਮਮ ਤੋਂ ਵੀ ਤੁਸੀਂ ਥੱਲੇ ਦੇਈ ਜਾਂਦੇ, ਇਹਦਾ ਮਤਲਬ ਤੁਸੀਂ ਲੋਕਾਂ ਕੋਲੋਂ ਗੁਲਾਮਾਂ ਵਾਂਗੂ ਕੰਮ ਲੈਂਦੇ ਆ, ਜਬਰੀ ਕੰਮ ਲੈਂਦੇ ਆ। ਲੋਕ ਮਜਬੂਰੀ 'ਚ ਕੰਮ ਕਰਨ ਲਈ ਤਿਆਰ ਹੁੰਦੇ ਆ ਕਿਉਂਕਿ ਉਹਨਾਂ ਕੋਲ ਕੋਈ ਹੋਰ ਸਹਾਰਾ ਨਹੀਂ। ਇਸ ਲਈ ਇਹੋ ਜਿਹਾ ਜਿਹੜਾ ਸਹਾਰਾ ਮਿਲਿਆ ਅਧਿਕਾਰ ਬੇਸਡ, ਇਹਦਾ ਮਤਲਬ ਇਹ ਹੁੰਦਾ ਆ ਕਿ ਜੇ ਸਰਕਾਰ ਕੰਮ ਨਹੀਂ ਦਿੰਦੀ ਤੇ ਉਹ ਮੁਆਵਜ਼ਾ ਦਊਗੀ, ਜਿਹੜਾ ਉਹਦੇ ਵਿੱਚ ਪ੍ਰੋਵੀਜ਼ਨ ਸੀਗਾ। ਕਦੀ ਪਹਿਲੇ 15 ਦਿਨ ਜੇ ਕੰਮ ਨਹੀਂ ਦਿੱਤਾ ਤੇ 25% ਪ੍ਰੋਵੀਜ਼ਨ ਸੀਗਾ ਕਿ 25% ਮੁਆਵਜ਼ਾ ਮਿਲੂਗਾ, ਜੇ ਜਿੰਨਾ ਉਹਨੂੰ ਮਿਲਣਾ ਚਾਹੀਦੀ ਹੈ ਉਹਦਾ ਮਿਲਣਾ ਸ਼ੁਰੂ ਹੋ ਜਾਊਗਾ। ਜੇ 30 ਦਿਨ ਨਹੀਂ ਮਿਲਦਾ ਫਿਰ ਉਹ 50% ਹੋ ਜਾਊਗਾ। ਤੇ ਇਸ ਕਿਸਮ ਦਾ ਉਹਨੂੰ 100 ਦਿਨ ਦਾ ਮੁਆਵਜ਼ਾ ਉਹਦਾ ਅਧਿਕਾਰ ਸੀਗਾ ਵੀ ਜੇ ਨਹੀਂ ਕੰਮ ਦੇਣਾ ਤੇ ਮੈਨੂੰ ਮੇਰੇ ਪੈਸੇ ਦਿਓ, ਹਾਂ ਇੱਕ ਹੌਲੀ ਹੌਲੀ ਦੇ ਦਿਓ ਪਰ ਦੇਣੇ ਪੈਣਗੇ। ਦੂਜਾ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਹ ਜਿਹੜਾ ਸਾਰਾ ਚੱਲਿਆ ਨਰੇਗਾ ਦਾ ਸਿਸਟਮ, ਇਹ ਉਹਨਾਂ ਦਿਨਾਂ ਦੇ ਵਿੱਚ ਕਈ ਹੋਰ ਵੀ ਅਧਿਕਾਰ ਬੇਸਡ ਐਕਟ ਇਨਕਲਾਬੀ ਮਨਮੋਹਨ ਸਿੰਘ ਹੁਣੀ ਬਣਾ ਗਏ। ਰਾਈਟ ਟੂ ਇਨਫੋਰਮੇਸ਼ਨ ਪਹਿਲਾਂ ਬਿਊਰੋਕ੍ਰੇਸੀ ਕੋਈ ਦੱਸਦੀ ਨਹੀਂ ਸੀ ਕਿਸੇ ਨੂੰ, ਹੁਣ ਤੁਸੀਂ ਇਹ ਕਾਨੂੰਨ ਬਣਾ ਕੇ ਕਿੰਨਿਆਂ ਦੇ ਬਖੀਏ ਦੇੜੇ ਆ। ਉਸ ਨੂੰ ਵੀ ਜਿਵੇਂ ਮਨਰੇਗਾ ਨੂੰ ਇਹਨਾਂ ਨੇ ਘਟਾਤਾ ਆ, ਜਾਣੀ ਉਹਨੂੰ ਉਹ ਮੈਂ ਗੱਲ ਕਰੂੰਗਾ ਕਿਵੇਂ ਕੀਤਾ, ਕਿਵੇਂ ਉਸ ਦੇ ਨਾਲ ਖਿਲਵਾੜ ਕੀਤਾ, ਕਿਵੇਂ ਉਹ ਬੰਦ ਹੋਰ ਕਰਨ ਵੱਲ ਨੂੰ ਤੋਰਿਆ। ਉਸ ਤਰ੍ਹਾਂ ਰਾਈਟ ਟੂ ਇਨਫੋਰਮੇਸ਼ਨ ਵੀ ਜਿਹੜਾ ਉਸ ਨੂੰ ਵੀ ਡਿਲੂਟ ਕੀਤਾ, ਜਾਣੀ ਇਹ ਸਰਕਾਰਾਂ ਦੀਆਂ ਮੈਂ ਬੇਕਰਤੂਤੀਆਂ ਦੱਸ ਰਿਹਾ। ਰਾਈਟ ਟੂ ਐਜੂਕੇਸ਼ਨ ਵੀ ਇਸੇ ਦੇ ਤਹਿਤ ਸੀ ਕਿ 14 ਸਾਲ ਦਾ ਬੱਚਾ ਉਸ ਦਾ ਅਧਿਕਾਰ ਆ ਐਜੂਕੇਸ਼ਨ ਦੇਣਾ। ਤੁਸੀਂ ਇਹ ਨਹੀਂ ਕਹਿ ਸਕਦੇ ਜੀ ਮੇਰੇ ਸਕੂਲ 'ਚ ਸੀਟ ਨਹੀਂ ਹੈ ਜੀ, ਮੇਰੇ ਕੋਲ ਫਲਾਨਾ ਸਰਟੀਫਿਕੇਟ ਲੈ ਕੇ ਆਓ ਤੇ ਇਹਦੀ ਡੇਟ ਆਫ ਬਰਥ ਟੇਢੀ ਆ ਤੇ ਇਹ ਪਤਾ ਨਹੀਂ ਜੰਮਿਆ ਕਦੋਂ ਸੀ ਕਿ ਪਤਾ ਨਹੀਂ ਇਹੋ ਜਿਹੇ ਇੰਨੇ। ਮੈਂ ਹੁਣ ਵੀ ਗੌਰਮੈਂਟ ਸਕੂਲ 'ਚ ਕਿਸੇ ਬੱਚੇ ਨੂੰ ਦਾਖਲ ਕਰਾਉਣ ਲਈ ਗਿਆ ਸੀ, ਉੱਥੋਂ ਆ ਕੇ ਇੱਥੇ ਬੈਠਾ 20 ਕਿਸਮ ਦੀਆਂ, ਇਹ ਨਹੀਂ ਕਿ ਚਾਅ ਚੜ੍ਹੇ ਸਕੂਲਾਂ ਦੇ ਵਿੱਚ ਵੀ ਨਹੀਂ ਹੋਏ ਬੱਚਾ ਆਇਆ ਸ਼ੁਕਰ ਆ ਸਾਡੇ ਕੋਲ ਬੱਚਾ ਪੜ੍ਹਨ ਲਈ ਆਇਆ, ਮਤਲਬ ਇਹ welcome ਹੋਣਾ ਚਾਹੀਦਾ ਬੱਚੇ ਨੂੰ। ਆਹ ਕਾਗਜ਼, ਉਹ ਕਾਗਜ਼, ਜੇ ਕਾਗਜ਼, ਉਹ ਕਾਗਜ਼, ਇਹੋ ਜਿਹੀਆਂ ਗੱਲਾਂ ਗੌਰਮੈਂਟਾਂ ਦੇ ਵਿੱਚ ਵੀ ਮੈਂ ਗੱਲ ਕਰਦਾ, ਏਡਡ ਜਾਂ ਪ੍ਰਾਈਵੇਟ 'ਚ ਤੇ ਪਤਾ ਨਹੀਂ ਕਿੰਨੀਆਂ ਹੋਣਗੀਆਂ। ਚਲੋ ਓਵਰਆਲ ਮੈਂ ਇਹ ਕਹਿਣਾ ਕਿ ਜਿਹੜੇ ਜਿੰਨੇ ਐਕਟ ਆਏ, ਜਿਹਦੇ ਵਿੱਚ ਮਨਰੇਗਾ ਇੱਕ ਬਹੁਤ ਅਹਿਮ ਐਕਟ ਸੀਗਾ, ਜਿਹਦੇ ਵਿੱਚ ਕਾਫੀ 100 ਪਤਾ ਨਹੀਂ 29 ਕਿ ਕਿੰਨੇ ਕਰੋੜ ਮੈਨ ਡੇਜ਼, ਕਾਫੀ ਵੱਡੀ ਇੰਪਲਾਇਮੈਂਟ ਜਨਰੇਟ ਹੁੰਦੀ ਹੈ। ਪਰ ਇਹਦੇ ਬਾਵਜੂਦ ਪਹਿਲਾਂ ਮੈਂ ਨਾਂ ਤੇ ਨਾ ਭੁੱਲ ਜਾਵਾਂ, ਜਦੋਂ ਮਨਰੇਗਾ ਆਇਆ ਤੇ ਉਹਦੇ ਨਾਲ ਮਹਾਤਮਾ ਗਾਂਧੀ ਲਾ ਦਿੱਤਾ।
ਉਹ ਮਗਨਰੇਗਾ ਕਹਿਣਾ, ਉਹ ਕਹਿਣਾ ਵੀ ਔਖਾ ਹੋ ਗਿਆ। ਵੀ ਤੁਸੀਂ ਮਹਾਤਮਾ ਗਾਂਧੀ ਦਾ EMPLOYMENT ਨਾਲ ਕੀ ਲੈਣਾ ਦੇਣਾ, ਮੈਨੂੰ ਤੁਸੀਂ ਦੱਸੋ। ਤੁਸੀਂ ਸਿਆਣੇ ਆ, ਮੇਰੇ ਸੁਣਨ ਵਾਲੇ ਬੰਦੇ ਜੇ ਵੀਰ ਆ ਉਹ ਵੀ ਦੱਸ ਦੇਣ। ਮਨਰੇਗਾ 'ਚ ਕੰਮ ਕੌਣ ਕਰਦੇ ਆ? ਪਹਿਲੀ ਗੱਲ ਉੱਥੇ ਕੰਮ ਕਰਦੇ ਆ ਪੰਜਾਬ ਦੇ ਮੈਂ ਅੰਕੜੇ ਦੱਸ ਰਿਹਾ, 70 ਤੋਂ 75% ਦਲਿਤ ਹੈਗੇ ਆ। ਹਾਲਾਂਕਿ ਜੌਬ ਕਾਰਡ ਤੁਸੀਂ ਵੀ ਬਣਾ ਸਕਦੇ ਆ, ਮੈਂ ਵੀ ਬਣਾ ਸਕਦਾ, ਪਰ ਮੇਰੇ ਵਰਗਾ ਬੰਦਾ ਕਹਿੰਦਾ ਯਾਰ 346 ਰੁਪਏ ਦਿਹਾੜੀ ਦੇ ਉੱਤੇ ਇੱਕ ਜੌਬ ਕਾਰਡ ਤੇ ਬਣਾ ਲਿਆ ਵੀ ਇਹਦੇ ਤੇ ਕਿਹੜਾ ਮੈਨੂੰ ਕੰਮ ਮਿਲਣਾ, ਉਹ ਨਹੀਂ ਕਰਦੇ। ਅਦਰਵਾਈਜ਼ ਇਹਦੇ 'ਚ ਕਿਸੇ ਜਾਤ ਦਾ, ਕਿਸੇ ਮਜ਼ਹਬ ਦਾ, ਕਿਸੇ ਜੈਂਡਰ ਦਾ, ਕਿਸੇ ਲਿੰਗ ਦਾ ਕੋਈ ਵੀ ਜੌਬ ਕਾਰਡ ਬਣਾ ਸਕਦਾ ਤੇ ਸਰਕਾਰ ਦੀ ਡਿਊਟੀ ਆ ਉਹਨੂੰ ਕੰਮ ਦੇਣਾ। ਇਹ ਸੀ ਉਹਦੇ 'ਚ ਜੇ ਕਿਉਂਕਿ ਗਰੀਬ ਜਿਹੜੀ ਘੱਟ ਉਜਰਤ ਆ ਉਹਦੇ ਤੇ ਗਰੀਬ ਹੀ ਜਿਹੜਾ ਮਜਬੂਰ ਆ ਉਹੀ ਮਜ਼ਦੂਰ ਕੰਮ ਕਰੂਗਾ, ਮਜਬੂਰ ਮਜ਼ਦੂਰ ਹੀ ਕੰਮ ਕਰੂਗਾ। ਤੇ ਇਸ ਕਰਕੇ ਜ਼ਿਆਦਾਤਰ ਔਰਤਾਂ, 70% ਔਰਤਾਂ ਪੰਜਾਬ ਦੇ ਵਿੱਚ ਤੇ ਓਵਰਆਲ 70 ਤੋਂ 75% ਦਲਿਤ ਕੰਮ ਕਰਦੇ। ਹੁਣ ਪੰਜਾਬ ਦੇ ਵਿੱਚ ਰੂਰਲ ਏਰੀਏ 'ਚ ਜਿੱਥੇ ਸਕੀਮ ਲਾਗੂ ਹੋਣੀ ਆ, 39% ਦਲਿਤ ਪਾਪੂਲੇਸ਼ਨ ਆ। ਠੀਕ, ਮੈਨੂੰ ਇਹ ਬੜੀ ਖੁਸ਼ੀ ਹੁੰਦੀ ਜੇ ਇਹੋ ਜਿਹੀ ਸਕੀਮ ਦਾ ਨਾਂ ਜਿੱਥੇ ਦਲਿਤ ਪਾਪੂਲੇਸ਼ਨ ਗਰੀਬ ਜਿਹੜਾ ਉਹਨਾਂ ਦਾ ਮਸੀਹਾ ਡਾਕਟਰ ਭੀਮ ਰਾਓ ਅੰਬੇਦਕਰ ਆ, ਤੇ ਤੁਸੀਂ ਇਹਦਾ ਨਾਂ ਰੱਖਦੇ ਅੰਬੇਦਕਰ ਰੁਜ਼ਗਾਰ ਕੌਮੀ ਵਿੱਚ ਲਾਉਣਾ ਤੇ ਲਾ ਲਓ, ਕੌਮੀ ਰੁਜ਼ਗਾਰ ਯੋਜਨਾ ਜਾਂ ਅਧਿਕਾਰ ਬੇਸਡ ਯੋਜਨਾ, ਜੋ ਵੀ ਉਹਦਾ ਇਸ ਤਰ੍ਹਾਂ ਦਾ। ਤੁਸੀਂ ਗਾਂਧੀ ਜੀ ਦਾ, ਮਹਾਤਮਾ ਜੀ ਦਾ ਸਾਰੇ ਨੋਟਾਂ ਤੇ ਹੈਗਾ, ਬਥੇਰੀ ਮਸ਼ਹੂਰੀ ਆ, ਬੋਤਿਆ ਹੋ ਰਿਹਾ। ਮੈਂ ਕਿਉਂ ਕਹਿ ਰਿਹਾ? ਦੇਖੋ ਗਾਂਧੀ ਜੀ ਸਨਾਤਨੀ ਸੀਗੇ। ਸਨਾਤਨੀ ਧਰਮ ਤੇ ਕਿਸੇ ਦਾ ਵੀ ਅਧਿਕਾਰ ਆ, ਕੋਈ ਜੋ ਮਰਜ਼ੀ ਹੋਵੇ, ਜੈਨ ਹੋਵੇ, ਜੋ ਹੋਵੇ, ਭਾਵੇਂ ਕੋਈ ਨਾਮ ਹੀ ਕਿਸੇ ਧਰਮ ਦਾ ਐਥੀਸਟ ਹੀ ਹੋਵੇ ਵੀ ਮੇਰਾ ਕਿਸੇ ਧਰਮ 'ਚ ਵਿਸ਼ਵਾਸ ਨਹੀਂ। ਜਿਵੇਂ ਆ ਨਿਊਜ਼ੀਲੈਂਡ ਦੇ ਅੰਕੜੇ ਆ ਰਹੇ ਸੀ ਕਿ ਅੱਧਿਓਂ ਵੱਧ ਪਾਪੂਲੇਸ਼ਨ ਉੱਥੇ ਕਿਸੇ ਧਰਮ 'ਚ ਨਹੀਂ ਹੈਗੀ। ਉਹ ਕਹਿੰਦੇ ਇਹ ਐਵੇਂ ਹੀ ਆ, ਜਾਲ ਜੰਜਾਲ ਹੀ ਆ, ਛੱਡੋ ਪਰਾਂ। ਅੱਧਿਓਂ ਵੱਧ ਪਾਪੂਲੇਸ਼ਨ, ਤਕਰੀਬਨ 51%। ਸਾਡੇ ਵੀ ਹੋ ਸਕਦੇ ਆ, ਕਿਸੇ ਦਾ ਕੋਈ ਅਧਿਕਾਰ ਨਹੀਂ। ਪਰ ਜਿਹੜਾ ਸਨਾਤਨੀ ਹੈ ਮਹਾਤਮਾ ਗਾਂਧੀ ਜੀ ਜਿਵੇਂ, ਇਹਦਾ ਮਤਲਬ ਇਹ ਹੈ ਕਿ ਉਹ ਜਾਤ ਪਾਤ ਦੇ ਹੱਕ 'ਚ ਸੀਗੇ। ਜਾਤ ਪਾਤ ਨੂੰ ਇਹ ਤੇ ਕਹਿੰਦੇ ਸੀ ਕਿ ਜਿਹੜਾ ਛੂਆਛੂਤ ਨਹੀਂ ਹੋਣਾ ਚਾਹੀਦਾ, ਦਲਿਤਾਂ ਦਾ ਨਾਂ ਹਰੀਜਨ ਰੱਖਤਾ, ਨਾਂ ਬਦਲਤਾ, ਫਿਰ ਉਹ ਹਰੀਜਨ ਵੀ ਹੁਣ ਇਲੀਗਲ, ਗੈਰ ਕਾਨੂੰਨੀ ਹੈ ਜੇ ਤੁਸੀਂ ਕਿਸੇ ਨੂੰ ਹਰੀਜਨ ਕਹੋ ਤੇ। ਉਹ ਨਾਂ ਨੂੰ ਹੀ ਰੱਬ ਤੇ ਹਰੀ ਦੇ ਜਾਣਿਆ, ਮਤਲਬ ਉਹ ਉਸੇ ਦੇ ਵਿੱਚ ਰਹਿ ਕੇ ਸਿਸਟਮ ਦੇ ਤੋੜਨ ਦੀ, ਸਿਸਟਮ ਦੇ ਜਾਤੀਵਾਦ ਨੂੰ ਤੋੜਨ ਦੇ ਹੱਕ 'ਚ ਨਹੀਂ ਸੀ। ਤੇ ਜਿਹੜੀ ਜਨਤਾ ਇਹਦੇ ਵਿੱਚ ਕੰਮ ਕਰ ਰਹੀ ਹੈ, ਜਿਹੜੇ ਮਜ਼ਦੂਰ ਇਹਦੇ ਵਿੱਚ ਕੰਮ ਕਰ ਰਹੇ ਆ, ਜਿਹੜੇ ਵੱਡੀ ਗਿਣਤੀ 'ਚ ਹੈ ਹੀ ਦਲਿਤ ਪਾਪੂਲੇਸ਼ਨ, ਆਦੀਵਾਸੀ, ਹੋਰ ਗਰੀਬ, ਉਹ ਤੇ ਉਹਦੇ ਸਾਹਮਣੇ ਨਾਂ ਦੇ ਤੁਸੀਂ ਮਹਾਤਮਾ ਗਾਂਧੀ ਨੂੰ ਲਾ ਕੇ ਕੀ ਦੱਸਣਾ ਚਾਹੁੰਦੇ ਆ?
ਬਿਲਕੁਲ ਠੀਕ ਨਹੀਂ ਸੀ ਇਹ ਗੱਲ। ਚਲੋ ਚੱਲਦਾ ਰਿਹਾ, ਕਿਸੇ ਨੇ ਇਹਦੇ ਤੇ ਬਹੁਤੀ ਚਰਚਾ ਨਹੀਂ ਕੀਤੀ, ਕੋਈ ਬਹੁਤੀ ਕਿੰਤੂ ਪਰੰਤੂ ਨਹੀਂ ਹੋਈ ਕਿ ਚਲੋ ਘੱਟੋ ਘੱਟ ਰੁਜ਼ਗਾਰ ਮਿਲਿਆ, ਨਾਂ ਨੂੰ ਛੱਡੋ ਤੁਸੀਂ। ਭੁੱਖੇ ਨੂੰ ਕਿਸੇ ਨੇ ਪੁੱਛਿਆ ਉਹ 2 ਤੇ 2 ਕਿੰਨਾ, ਕਹਿੰਦਾ 4 ਰੋਟੀਆਂ। ਰੋਟੀਆਂ ਉਹਨੇ ਆਪ ਹੀ ਲਾ ਲਈਆਂ ਕਿਉਂਕਿ ਉਹਨੂੰ ਤੇ ਰੋਟੀ ਚਾਹੀਦੀ ਸੀ, ਉਹਨੇ 4 ਤੋਂ ਕੀ ਲੈਣਾ। ਤੇ ਇਸ ਲਈ ਸਾਨੂੰ ਤੇ ਕੰਮ ਚਾਹੀਦਾ, ਗਰੀਬਾਂ ਨੂੰ ਕੰਮ ਚਾਹੀਦਾ ਸੀ। ਉਹਨਾਂ ਕਿਹਾ ਯਾਰ ਨਾ ਜਿਹਦਾ ਮਰਜ਼ੀ ਲਾ ਲਓ। ਹੁਣ ਉਹਨੂੰ ਬਦਲ ਕੇ ਦੱਸ, ਕਹਿੰਦੇ ਜੀ ਸਿਰਫ ਨਾਂ ਹੀ ਬਦਲਿਆ। ਨਾਂ ਕਿਉਂ ਬਦਲਿਆ? ਬਹੁਤ ਕੁਝ ਬਦਲਤਾ। ਔਰ ਇਹ ਸਕੀਮ ਦੇ ਨਾਲ ਜਿੰਨੀ ਰਾਮ ਜੀ ਦੀ ਮਤਲਬ ਬੇਅਦਬੀ ਹੋਊਗੀ, ਰਾਮ ਦਾ ਨਾਂ ਜਿਵੇਂ ਉਹਨਾਂ ਨੇ ਪਾਇਆ ਜੀ ਰਾਮ ਜੀ, ਬੀਬੀ ਜੀ ਰਾਮ ਜੀ, ਹੈ ਨਾ, ਵਿਕਸਿਤ ਭਾਰਤ ਜੀ ਰਾਮ ਜੀ, ਜਿਸ ਤਰ੍ਹਾਂ ਉਹਦਾ ਨਾਂ ਰੱਖਿਆ, ਔਰ ਪਤਾ ਨਹੀਂ ਕਿਹੜੇ ਇਹਨਾਂ ਦੇ ਸ਼ਰਾਰਤੀ ਬੰਦੇ ਨੇ ਇਹ ਨਾਮ ਨੂੰ ਇੰਜ ਦਿੱਤਾ, ਉਨੀ ਮਹਾਤਮਾ ਦੀ ਨਹੀਂ ਹੋਊਗੀ ਜਿਹੜੀ ਇਹ ਕਰਨੀ ਚਾਹੁੰਦੇ, ਭਾਵੇਂ ਨੱਥੂ ਰਾਮ ਗੌਡਸੇ ਵਰਗੇ ਪਹਿਲਾਂ ਹੀ ਉਹਨੂੰ ਬਰਦਾਸ਼ਤ ਨਹੀਂ ਕੀਤਾ। ਕਿਉਂ? ਕਿਉਂਕਿ ਹੁਣ ਇਹ ਸਕੀਮ ਜਿਹੜੀ ਹੈ, ਜਿਹੜੀ ਤੇ ਬੀਜੇਪੀ ਹੈ, ਉਹ ਇਹ ਕਹਿ ਰਹੀ ਲੈ ਸਕੀਮ ਦੇ ਵਿੱਚ ਅਸੀਂ ਕੋਈ ਬਦਲਿਆ ਹੀ ਨਹੀਂ, ਸਗੋਂ 100 ਦਿਨ ਸੀ ਪਹਿਲਾਂ, ਹੁਣ ਤੇ ਅਸੀਂ 125 ਦਿਨ ਕਰਤਾ। ਸਕੀਮ ਤੇ ਬਹੁਤ ਵਧੀਆ, ਪੈਸੇ ਅਸੀਂ ਕਦੀ ਘਟਾਏ ਹੀ ਨਹੀਂ। ਦੇਖੋ ਜੀ ਪਿਛਲੇ ਜਿਹੜੇ ਬਜਟ ਦੇ ਵਿੱਚ 86,000 ਕਰੋੜ ਰੁਪਈਆ ਤਕਰੀਬਨ ਅਸੀਂ ਦੁੱਗਣਾ ਕਰਤਾ। ਮਤਲਬ ਅੰਕੜਿਆਂ ਦੀ ਖੇਲ ਜਿਹੜੀ ਉਹ ਆਪਣੇ ਢੰਗ ਨਾਲ ਪੇਸ਼ ਕਰੀ ਜਾਂਦੇ। ਇਹ ਮੋਦੀ ਜੀ ਨੂੰ ਪੁੱਛੋ ਵੀ ਜਿੱਦਣ ਇਹਨਾਂ ਨੇ ਸਰਕਾਰ ਨੂੰ ਹੱਥ ਪਾਇਆ ਸੀ, ਡਾਲਰ ਦੀ ਕੀ ਕੀਮਤ ਸੀਗੀ? 52-53 ਰੁਪਈਏ, ਤੇ ਹੁਣ ਕਿੰਨੀ ਆ? 90 ਤੋਂ ਉੱਪਰ। ਜਾਣੀ ਮੇਰਾ ਜਿਹੜਾ ਜੇਬ 'ਚ ਪਿਆ ਰੁਪਈਆ ਸੀਗਾ ਜਿੱਦਣ ਮੋਦੀ ਸਰਕਾਰ ਆਈ, ਉਹ ਠਿਆਨੀ ਰਹਿ ਗਈ। ਤੇ ਜੇ ਤੁਸੀਂ ਇੱਥੇ ਦੁੱਗਣਾ ਕਰਤਾ ਤੇ ਇਹਦਾ ਮਤਲਬ ਹੈ ਵੀ ਵਧਾਇਆ ਹੀ ਨਹੀਂ, ਕੁਛ ਨਹੀਂ ਕੀਤਾ। ਪਰ ਜੇ ਦੂਜੇ ਢੰਗ ਨਾਲ ਅੰਕੜੇ ਦੇਖੋ, ਜਿਹੜਾ GDP ਆ, ਗ੍ਰੋਸ ਡੋਮੈਸਟਿਕ ਪ੍ਰੋਡਕਸ਼ਨ ਜਿਹਨੂੰ ਕਹਿੰਦੇ ਆ, ਕਿ ਜਿਹਦੇ ਨਾਲ ਦੇਸ਼ 'ਚ ਜਿੰਨੀ ਧਨ ਦੌਲਤ ਪੈਦਾ ਹੋ, ਜਿਸ ਦਿਨ ਇਹਨਾਂ ਨੇ ਮਨਰੇਗਾ ਨੂੰ ਹੱਥ ਪਾਇਆ 2014-15 'ਚ, ਉਦੋਂ ਉਹ 0.26% ਸੀ ਬਜਟ, ਹੁਣ ਉਹ 0.20 ਰਹਿ ਗਿਆ, ਘਟਿਆ। ਨੋਮੀਨਲ ਨੋਟਾਂ ਦੇ ਵਧਾਉਣ ਨਾਲ ਨਹੀਂ ਹੋਊਗਾ, ਰੀਅਲ ਸੈਂਸ ਵਿੱਚ ਉਹਨਾਂ ਦਾ ਤੁਸੀਂ ਕਿੰਨਾ ਵਧਾਇਆ। ਉਹ ਬਜਟ ਲਗਾਤਾਰ ਇਹਨਾਂ ਨੇ ਘਟਾਇਆ, ਪਰ ਚਲੋ ਬਜਟ ਤੇ ਜਿਹੜਾ ਘਟਾਇਆ ਹੀ ਘਟਾਇਆ। ਦੇਸ਼ ਦੇ ਵਿੱਚ ਔਸਤਨ ਦਿਨ ਕਿੰਨੇ ਕੁ ਕੰਮ ਮਿਲਦੇ ਆ? ਇੱਕ ਕੇਰਲਾ ਨੂੰ ਛੱਡ ਕੇ ਜਿੱਥੇ 100 ਚੋਂ ਸਿਰਫ 62 ਕੁ ਦਿਨ ਕੰਮ ਮਿਲਿਆ ਐਕਚੁਅਲੀ, ਬਾਕੀ ਸਾਰੀ ਜਗ੍ਹਾ ਓਵਰਆਲ ਐਵਰੇਜ ਦੇਸ਼ ਦੀ 50 ਦਿਨ ਤੋਂ ਵੱਧ ਕੰਮ ਨਹੀਂ ਹੈ। 100 ਦਾ ਫਿਰ ਕੀ ਹੈ? ਤੇ 125 ਭਾਵੇਂ 200 ਕਰ ਦੋ, ਜਦ ਕੰਮ ਦੇਣਾ ਹੀ ਨਹੀਂ, ਪੈਸੇ ਦੇਣੇ ਹੀ ਨਹੀਂ, ਵੇਜ ਵੇਲੇ ਸਿਰ ਦੇਣੀ ਹੀ ਨਹੀਂ, ਤਨਖਾਹ ਨਹੀਂ ਦੇਣੀ, ਜੌਬ ਕਾਰਡ ਹੀ ਨਹੀਂ ਬਣਾਉਣੇ, ਪਹਿਲਾਂ ਉੱਥੇ ਹੀ ਕਿੰਤੂ ਪਰੰਤੂ ਕਰ ਦੇਣਾ, ਕਿਉਂਕਿ ਜਿਹੜੀਆਂ ਪੰਚਾਇਤਾਂ ਆ ਉਹਨਾਂ ਨੇ ਜੌਬ ਕਾਰਡ ਦਾ ਅਪਰੂਵ ਕਰਨਾ ਹੁੰਦਾ, ਰੈਜ਼ੋਲੂਸ਼ਨ ਪਾਉਣਾ ਹੁੰਦਾ ਜੌਬ ਦਾ, ਔਰ ਉਹ ਰੈਜ਼ੋਲੂਸ਼ਨ ਹੀ ਨਹੀਂ ਪਾਉਂਦੀਆਂ ਪੰਚਾਇਤਾਂ, ਕਿਉਂਕਿ ਜੇ ਪੰਚਾਇਤਾਂ ਉਹਨਾਂ ਲੋਕਾਂ ਦੇ ਕਬਜ਼ੇ 'ਚ ਆ ਜਿਹੜੇ ਮਜ਼ਦੂਰ ਨਹੀਂ ਹੈਗੇ। ਇਸ ਕਰਕੇ ਇਹਦੀਆਂ ਬਹੁਤ ਪ੍ਰੋਬਲਮਾਂ ਸੀ, ਉਹ ਪ੍ਰੋਬਲਮਾਂ ਦੂਰ ਕਰਦੇ ਜਿਹੜੀਆਂ ਮਨਮੋਹਨ ਸਿੰਘ ਦੇ ਕਾਨੂੰਨ ਵਿੱਚ ਵੀ ਰਹਿ ਗਈਆਂ ਤੇ ਸਾਨੂੰ ਬੜੀ ਖੁਸ਼ੀ ਹੁੰਦੀ। ਇਹਨਾਂ ਨੇ ਪ੍ਰੋਬਲਮਾਂ ਵਧਾ ਦਿੱਤੀਆਂ।
ਇੱਕੋ ਹੀ ਢੋਲ ਵਜਾਇਆ, ਦੇਖੋ ਜੀ ਅਸੀਂ 125 ਦਿਨ ਕਰਤੇ, ਇਹ ਤਾਂ ਬਹੁਤ ਸੌਖਾ ਕਰਤਾ, ਨਾਲ ਉਹਦਾ ਟਾਈਟਲ ਵੀ ਬਦਲਤਾ, ਅਸੀਂ ਤੇ ਰਾਮ ਜੀ ਦਾ ਨਾਂ ਦੇ ਦਿੱਤਾ ਇਹਨੂੰ, ਇਸ ਕਰਕੇ ਕੋਈ ਇਹਦੇ ਚ ਨਹੀਂ, ਅੱਗੇ ਨਾਲੋਂ ਬਹੁਤ ਸੁੰਦਰ ਤੇ ਪਵਿੱਤਰ ਹੋ ਗਈ ਹੈ। ਪਹਿਲਾਂ ਸੀਗਾ 90% ਟੋਟਲ ਬਜਟ ਦਾ, ਭਾਵੇਂ ਉਹ ਮਟੀਰੀਅਲ ਹੋਵੇ ਭਾਵੇਂ ਲੇਬਰ ਪਾਰਟ ਹੋਵੇ, ਕਿਸੇ ਵੀ ਪ੍ਰੋਜੈਕਟ ਦਾ ਮਟੀਰੀਅਲ ਵੀ ਚਾਹੀਦਾ, ਲੇਬਰ ਵੀ ਚਾਹੀਦੀ ਆ। ਲੇਬਰ ਦਾ ਸਾਰਾ ਖਰਚਾ ਤੇ 100% ਕੇਂਦਰ ਦਿੰਦਾ ਸੀ, ਜਿਹੜਾ ਮਟੀਰੀਅਲ ਦਾ ਸੀਗਾ ਉਹ ਕੇਂਦਰ 75% ਦਿੰਦਾ ਸੀ, ਸਟੇਟ 25% ਦਿੰਦੀ ਸੀ, ਯਾਨੀ 40% ਚੋਂ 10% ਹੀ ਸਟੇਟ ਨੂੰ ਮਤਲਬ ਬਣਿਆ ਨਾ 100% ਚੋਂ, ਯਾਨੀ 90% ਟੋਟਲ ਪਹਿਲਾਂ ਜਿਹੜਾ ਹੁਣ ਵਾਲੇ ਕਾਨੂੰਨ ਤੋਂ, ਜਿਹੜਾ ਪੁਰਾਣਾ ਕਾਨੂੰਨ ਸੀ ਐਮਜੀ ਨਰੇਗਾ ਵਾਲਾ, ਉਹਦੇ 'ਚ 90% ਕੇਂਦਰ ਨੇ ਦੇਣਾ ਸੀ, 10% ਸਟੇਟਾਂ ਨੇ। ਤੇ ਪੰਜਾਬ ਦੇ ਅੰਦਰ ਤੁਹਾਨੂੰ ਪਤਾ ਕਿੰਨੇ ਦਿਨ ਕੰਮ ਦਿੱਤਾ ਆ? ਬਹੁਤ ਮਾੜੀ ਹਾਲਤ ਆ, ਲਾਹਨਤ ਆ ਇਹਨਾਂ ਸਰਕਾਰਾਂ ਦੀ। 25 ਤੋਂ 42 ਦਿਨ ਔਸਤਨ ਪਿਛਲੇ ਸਮੇਂ 'ਚ, ਜਿੰਨਾ ਐ ਸਰਕਾਰ ਦੀ ਮੈਂ ਗੱਲ ਕਰਦਾ, 25 ਦਿਨ ਤੋਂ 42 ਦਿਨ ਤੱਕ, 40 42 ਬਸ ਇਹ ਐਵਰੇਜ ਹੈਗੀ ਆ। ਹੁਣ ਜਿਹੜਾ ਦਸੰਬਰ ਤੱਕ ਉਹ ਠੀਕ ਹੈ ਸੁਨੀਲ ਜਾਖੜ ਨੇ 26.5 ਦਿਨ ਅਜੇ ਸਾਰਾ ਕੰਮ ਮਿਲਿਆ, 100 ਦਿਨ ਚੋਂ 125 ਉਹਨੂੰ ਲੋਕਾਂ ਨੇ ਚੱਟਣਾ। ਅਗਲੇ 2-3 ਮਹੀਨਿਆਂ 'ਚ ਕਿੰਨਾ ਕੁ ਦੇ ਦੇਣਗੇ? 10 ਦਿਨ 15 ਦਿਨ ਹੋਰ ਕੰਮ ਦੇ ਦੇਣਗੇ ਔਸਤਨ। ਇਸ ਲਈ ਕੰਮ ਨਹੀਂ ਦਿੱਤਾ ਜਾ ਰਿਹਾ ਜਿੰਨਾ ਲੋਕ ਮੰਗ ਕਰ ਰਹੇ ਸੀ ਕਿ ਇਹਨੂੰ 100 ਤੋਂ 200 ਦਿਨ ਕਰ ਦਿਓ, ਕਿਉਂਕਿ ਸਾਲ ਤੇ 365 ਦਿਨਾਂ ਦਾ ਘੱਟੋ ਘੱਟ ਅੱਧਾ ਸਾਲ ਤੇ ਕੰਮ ਦੀ ਗਰੰਟੀ ਦਿਓ। ਇਹਨਾਂ ਨੇ ਜਿਹੜੀ ਕੰਮ ਦੀ ਗਰੰਟੀ ਸੀ ਉਹ ਹਟਾ ਲਈ ਤੇ ਉਲਟਾ ਉਹਦੇ 'ਚ ਭੰਗੂ ਜੀ 60-40 ਦੀ ਰੇਸ਼ੋ ਬਣਾਤੀ। 60-40 ਦੀ ਰੇਸ਼ੋ ਦਾ ਮਤਲਬ ਕੀ ਹੈ ਕਿ ਹੁਣ ਟੋਟਲ ਜਿਹੜਾ ਸਕੀਮ ਤੇ ਖਰਚਾ ਆਊਗਾ 60% ਕੇਂਦਰ ਦਊਗਾ, ਵਿੱਚੇ ਮਟੀਰੀਅਲ ਵਿੱਚੇ ਲੇਬਰ, ਤੇ 40% ਜਿਹੜਾ ਸੂਬਾ ਜਿੱਥੇ ਉਹ ਸਕੀਮ ਹੋਊਗੀ। ਕੁਝ ਸੂਬੇ ਛੱਡਤੇ ਆ, ਹਿਮਾਲਯਨ ਸਟੇਟਸ ਜਿਹਨੂੰ ਕਹਿੰਦੇ ਆ, ਉੱਤਰਾਖੰਡ, ਹਿਮਾਚਲ ਤੇ ਜੰਮੂ ਕਸ਼ਮੀਰ ਮੇਰਾ ਖਿਆਲ, ਇਹ ਤਿੰਨ ਸਟੇਟਾਂ ਛੱਡਤੀਆਂ। ਹੁਣ ਇਹਨਾਂ ਦੇ ਵਿੱਚ ਕੀ ਆ? ਇਹਨਾਂ ਦੇ ਵਿੱਚ ਉਹੀ ਆ ਪੁਰਾਣਾ, 90 ਕੇਂਦਰ ਦਊਗਾ, 10 ਇਹ ਸੂਬੇ ਦੇਣਗੇ, ਕਿਉਂਕਿ ਜੀ ਉਹਨਾਂ ਕੋਲ ਪੈਸਾ ਘੱਟ ਆ। ਇਹ ਉਹਨਾਂ ਦਾ ਆਰਗੂਮੈਂਟ ਹੈ। ਜਿਵੇਂ ਸਾਡੇ ਇੱਥੇ ਇੰਡਸਟਰੀ ਸਾਰੀ ਬੱਦੀ ਦੇ ਵਿੱਚ ਚਲੇ ਗਈ, ਇਹ ਕਹਿ ਕੇ ਕਿ ਹਿੱਲ ਸਟੇਟ ਆ, ਹਿੱਲ ਸਟੇਟ ਆ, ਸਾਡਾ ਪੱਤਾ ਗੋਲ ਕਰਤਾ, ਇੰਡਸਟਰੀ ਉੱਥੇ ਚਲੇ ਗਈ, ਕਿਉਂਕਿ ਉੱਥੇ ਉਹਨਾਂ ਨੇ ਉਸ ਨੂੰ ਰਿਲੈਕਸੇਸ਼ਨ ਦਿੱਤੀ ਟੈਕਸਾਂ ਦੀ ਵੀ ਹੋਰ ਵੀ। ਹੁਣ ਸਾਡੇ ਇਹ ਹੋਊਗਾ ਕਿ ਸਾਨੂੰ 60-40 ਦਾ, ਨਾਰਥ ਈਸਟ ਵਿੱਚ ਵੀ ਇਹੀ ਹੈ 90-40, ਉਹ ਛੋਟੀਆਂ ਸਟੇਟਾਂ ਆ ਉਹਨਾਂ ਦਾ ਵੀ ਆ, ਛੋਟੀਆਂ ਛੋਟੀਆਂ ਇੱਕ ਜ਼ਿਲ੍ਹੇ ਵਰਗੀ ਇੱਕ ਸਟੇਟ ਆ, ਉਹਨਾਂ ਦਾ ਵੀ 90-10 ਦਾ ਹੀ ਰੱਖਿਆ। ਪਰ ਜਿਹੜੀਆਂ ਯੂਨੀਅਨ ਟੈਰੀਟਰੀ ਹੈ, ਜਿਸ ਤਰ੍ਹਾਂ ਚੰਡੀਗੜ੍ਹ ਆ, ਇਹਦੀ 100% ਫੰਡਿੰਗ ਉਹ ਕੇਂਦਰ ਕਰੂਗਾ, ਭਾਵੇਂ ਮਟੀਰੀਅਲ ਆ ਭਾਵੇਂ ਉਹ ਲੇਬਰ ਹੈਗੀ ਆ। ਪਰ ਚਲੋ ਇਹ ਲਦਾਖ ਦਾ ਵੀ ਇਹੋ ਹੀ ਹੋਊਗਾ ਕਿਉਂਕਿ ਉਹ ਵੀ ਡਾਇਰੈਕਟਲੀ ਰੂਲਡ ਆ, ਉੱਥੇ ਕੋਈ ਐਮਐਲਏ ਨਹੀਂ। ਇਹ ਹੈਗੀ ਸਕੀਮ। ਇਹਦਾ ਮਤਲਬ ਮੈਂ ਇਹ ਕਹਿਣਾ ਆ ਭੰਗੂ ਜੀ ਕਿ ਜਿਹੜੇ 10% ਨਹੀਂ ਸੀ ਦੇ ਰਹੇ, 10% ਜਦੋਂ ਦੇਣਾ ਪੈਂਦਾ ਸੀ ਸੂਬੇ ਨੂੰ ਤੇ ਤਾਂ ਜਾ ਕੇ 35-40 ਦੇਣੀ ਵੱਧ ਤੋਂ ਵੱਧ ਤੁਸੀਂ 100 ਦਿਨਾਂ ਚੋਂ ਦੇ ਰਹੇ ਸੀ ਰੁਜ਼ਗਾਰ, ਉਹ ਵੀ ਜਿਹੜਾ ਅਧਿਕਾਰ ਆ ਮੇਰਾ ਉਸ ਦੀ ਮਰਸੀ ਨਹੀਂ ਆ, ਹੱਥ ਜੋੜਨ ਵਾਲਾ ਨਹੀਂ ਵੀ ਹਾਏ ਮੈਨੂੰ ਕੰਮ ਦੇ ਹੈਗਾ ਤੇ ਕੋਈ ਦੇ ਦਿਓ, ਇਹ ਨਹੀਂ ਅਧਿਕਾਰ ਦਾ। ਜਦੋਂ ਉਹ ਨਹੀਂ ਸੀ ਅਧਿਕਾਰ ਮਿਲ ਰਹੇ ਤੇ ਜਦੋਂ 40% ਹੁਣ ਕਰਤਾ ਸਰਕਾਰ ਨੇ ਦੇਣਾ, ਤੇ ਇੱਥੇ ਤੇ ਪਹਿਲਾਂ ਪੀਪਾ ਖੜਕਦਾ, ਇਸ ਲਈ ਇਹ ਨਹੀਂ ਮਿਲਣਾ, ਸਕੀਮ ਦਾ ਪੈ ਜਾਣਾ ਭੋਗ। ਲਾਸਟ ਗੱਲ ਮੈਂ ਤੁਹਾਨੂੰ ਦੱਸ ਦਿਆਂ, ਇਹ ਹੁਣ ਅਧਿਕਾਰ ਬੇਸਡ ਸਕੀਮ ਨਹੀਂ ਹੈ। ਉਹ ਕੱਢਤਾ ਵਿੱਚੋਂ ਕਿ ਇਟਸ ਮੇਰਾ ਰਾਈਟ ਆ, ਉਸ ਨੂੰ ਸਕੀਮ ਬਣਾਤੀ ਆ, ਉਹਦੇ ਪੈਰਾਮੀਟਰ ਆ ਹੋਣਗੇ ਜਿਹੜਾ ਕੇਂਦਰ ਤੈਅ ਕਰੂਗਾ। ਬੇਸਿਕਲੀ ਕੇਂਦਰ ਨੇ ਉਹ ਸਕੀਮ ਆਪਣੇ ਕਲਾਵੇ 'ਚ ਲੈ ਕੇ ਉਹਦਾ ਗਲ ਘੁੱਟਣ ਦਾ ਫੈਸਲਾ ਕਰਤਾ। ਜਦੋਂ ਇੰਨੀਆਂ ਅਧਿਕਾਰ ਬੇਸਡ ਸੀਗੀ ਉਦੋਂ ਹੀ ਨਹੀਂ ਦੇਸ਼ ਦੇ ਵਿੱਚ 100 ਚੋਂ 50 ਦਿਨ ਤੱਕ ਨਹੀਂ ਰੁਜ਼ਗਾਰ ਦਿੱਤਾ, ਤੇ ਹੁਣ ਜਦੋਂ ਕੇਂਦਰ ਨੇ ਆਪਣੇ ਹੱਥ 'ਚ ਲੈ ਲਈ ਤੇ ਅਧਿਕਾਰ ਦੇ ਤੌਰ ਤੇ ਸਕੀਮ ਨਹੀਂ ਆਪਰੇਟ ਕਰੂਗੀ, ਕੇਂਦਰ ਦੀ ਇੱਕ ਸਕੀਮ ਦੇ ਤੌਰ ਤੇ ਹੋਊਗੀ। ਜੇ ਪੈਸਾ ਹੋਊਗਾ ਤੇ ਉਹਦੇ ਮੁਤਾਬਕ ਚਲਾਈ ਜਾਣਗੇ, ਜਾਂ ਜਿੱਥੇ ਉਹਨਾਂ ਦਾ ਜੀ ਕਰੂਗਾ ਕਿ ਮੈਂ ਜਿਸ ਤਰ੍ਹਾਂ ਹੁਣ 10-10 ਹਜ਼ਾਰ ਰੁਪਈਆ ਬਿਹਾਰ ਚ ਵੰਡਤਾ ਇਲੈਕਸ਼ਨ ਜਿੱਤਣ ਲਈ, ਕਿ ਇਹਦਾ ਰਾਜਨੀਤਿਕ ਲਾਹੇ ਲਈ ਇਸ ਸਕੀਮ ਨੂੰ ਵਰਤਣਗੇ, ਉਹ ਉੱਥੇ ਇਹ ਸਮਝ ਲਓ ਕਿ ਸਕੀਮ ਦਾ ਹੁਣ ਭੋਗ ਪੈ ਗਿਆ। ਇਸੇ ਕਰਕੇ ਪੰਜਾਬ ਦੇ ਅੰਦਰ ਇਸ ਸਕੀਮ ਦੇ ਹੱਕ ਵਿੱਚ ਬਹੁਤ ਸਾਰੇ ਵੱਡੇ ਪ੍ਰੋਟੈਸਟ ਹੋ ਰਹੇ, ਜਿਹੜੀ ਪੁਰਾਣੀ ਸਕੀਮ ਸੀਗੀ, ਕਿ ਇਹ ਜਿਹੜੀ ਨਵੀਂ ਸਕੀਮ ਆ G Ram G ਵਾਲੀ, ਤੇ ਇਹ ਇੱਕ ਸਾਨੂੰ ਬਿਲਕੁਲ ਹੀ ਖੂੰਜੇ ਲਾਉਣ ਵਾਲੀ ਆ। ਕਿਸਾਨਾਂ ਦੇ ਅੰਦੋਲਨ ਤੋਂ ਬਾਅਦ ਮੇਰਾ ਖਿਆਲ ਜਿਹੜਾ ਵੱਡਾ ਅਪਸਰਜ ਜਾਂ ਵੱਡਾ ਰੋਸ ਪੰਜਾਬ 'ਚ ਦੇਖਣ 'ਚ ਆਇਆ, ਉਹ ਐਸ ਨਵੀਂ ਸਕੀਮ ਜਿਹੜੀ ਇੰਪਲਾਇਮੈਂਟ ਦੀ ਆ ਉਹਦੇ ਵਿਰੁੱਧ ਤੁਹਾਨੂੰ ਮਜ਼ਦੂਰਾਂ 'ਚ ਦੇਖਣ ਨੂੰ ਮਿਲਿਆ।
ਸਰ, ਜਿਵੇਂ ਪੰਜਾਬ ਦੀ ਜਿਹੜੀ ਪੋਲੀਟੀਕਲ ਜਮਾਤ ਆ, ਕੋਈ ਵੀ ਧਿਰ ਹੋਵੇ, ਜਿਵੇਂ ਆਮ ਆਦਮੀ ਪਾਰਟੀ ਨੇ ਤਾਂ ਕਹਿਤਾ ਕਿ ਅਸੀਂ ਤਾਂ ਵਿਧਾਨ ਸਭਾ ਦਾ ਸੈਸ਼ਨ ਸੱਦ ਲਿਆ ਜਨਵਰੀ ਦੇ ਦੂਜੇ ਹਫ਼ਤੇ ਤੇ ਹੋਰ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਪਰ ਉਸ ਜਿੱਡਾ ਵੱਡਾ ਇਸ਼ੂ ਹੈ, ਜਿੱਡਾ ਵੱਡਾ ਇਹ ਮਸਲਾ, ਓਡੀ ਵੱਡੀ ਕੋਈ ਪੋਲੀਟੀਕਲ ਲੜਾਈ ਸੜਕ ਦੇ ਉੱਪਰ, ਗਰਾਊਂਡ ਦੇ ਉੱਪਰ ਦਿਖ ਨਹੀਂ ਰਹੀ ਸਿਆਸੀ ਧਿਰਾਂ ਵੱਲੋਂ। ਕਿ ਜੇ ਪੰਜਾਬ ਦੀ ਗੱਲ ਕਰੀਏ ਆਪਾਂ, ਕਿ ਪੰਜਾਬ ਦੇ ਕਿੰਨੇ ਹੀ ਲੱਖਾਂ ਲੋਕਾਂ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ। ਜਦੋਂ ਲੈਂਡ ਪੂਲਿੰਗ ਪਾਲਿਸੀ ਦਾ ਮਾਮਲਾ ਆਇਆ ਸੀ, ਤੁਸੀਂ ਦੇਖੋਗੇ ਲੈਂਡ ਪੂਲਿੰਗ ਪਾਲਿਸੀ ਕਿੱਡਾ ਵੱਡਾ ਇਸ਼ੂ ਬਣ ਗਈ ਸੀ, ਪੰਜਾਬ ਸਰਕਾਰ ਨੂੰ ਵਾਪਸ ਲੈਣੀ ਪੈ ਗਈ ਸੀ। ਉਸ ਪੱਧਰ ਦੀ ਕਿਤੇ ਲੜਾਈ ਜਾਪਦੀ ਨਹੀਂ ਗਰਾਊਂਡ ਲੈਵਲ ਦੇ ਉੱਪਰ, ਨਾ ਸਿਆਸੀ ਧਿਰਾਂ ਵੱਲੋਂ ਨਾ ਜਨਤਕ ਜਥੇਬੰਦੀਆਂ ਵੱਲੋਂ। ਕੀ ਦੂਜਾ ਸਰ ਇੱਕ ਕਾਰਨ ਇਹ ਵੀ ਦੱਸਿਓ ਕਿ ਹੋ ਸਕਦਾ ਇਹ ਕਾਰਨ ਕਿ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਕਿਰਤੀ ਲੋਕ ਨੇ, ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਤੇ ਇਸ ਕਰਕੇ ਉਹਨਾਂ ਲੋਕਾਂ ਤੱਕ ਹਜੇ ਤੱਕ ਗੱਲ ਪਹੁੰਚੀ ਨਹੀਂ ਹੈ ਕਿ ਜਿਹੜਾ ਸਾਡਾ ਕੰਮ ਹੈ, ਜਿਹੜਾ ਸਾਡਾ ਰੁਜ਼ਗਾਰ ਹੈ, ਇਹਦੇ ਤੇ ਕਿੱਡਾ ਵੱਡਾ ਡਾਕਾ ਵੱਜ ਗਿਆ। ਇਹ ਗੱਲ ਹਜੇ ਉਹਨਾਂ ਲੋਕਾਂ ਤੱਕ ਪਹੁੰਚੀ ਨਹੀਂ ਕਿਉਂਕਿ ਅਵੇਅਰਨੈਸ ਹਲੇ ਉਸ ਲੈਵਲ ਦੀ ਹੈ ਨਹੀਂ। ਇਹ ਵੀ ਕਾਰਨ ਮੰਨਦੇ ਹੋ। ਦੂਜਾ, ਸਿਆਸੀ ਧਿਰਾਂ ਵੱਲੋਂ ਇਹ ਗੱਲ ਲੈ ਕੇ ਜਾਣੀ ਚਾਹੀਦੀ ਸੀ ਪਿੰਡ ਪਿੰਡ, ਸਿਆਸੀ ਧਿਰਾਂ ਕਿਤੇ ਉਸ ਲੈਵਲ ਤੇ ਨਜ਼ਰ ਨਹੀਂ ਆ ਰਹੀਆਂ। ਠੀਕ ਹੈ, ਕਿਤੇ ਫੇਸਬੁੱਕ ਤੇ ਹਾਜ਼ਰੀ, ਫੇਸਬੁੱਕ ਤੇ ਰੀਲ ਪਾ ਕੇ ਕੋਈ ਆਪਣਾ ਛੋਟਾ ਮੋਟਾ ਹੋਰ ਕੋਈ ਇਵੈਂਟ ਸੱਦ ਕੇ ਉਹ ਇੱਕ ਹਾਜ਼ਰੀ ਤਾਂ ਲਾ ਰਹੀਆਂ ਨੇ ਕਿ ਅਸੀਂ ਖਿਲਾਫ ਆ ਇਹਦੇ, ਪਰ ਖਿਲਾਫ ਜਿਵੇਂ ਹੋਣਾ ਚਾਹੀਦਾ ਉੱਦਾਂ ਨਹੀਂ।
ਦੇਖੋ, ਕਾਂਗਰਸ ਨੇ ਤੇ ਹਿਲਜੁਲ ਥੋੜੀ ਬਹੁਤੀ ਰਾਜਨੀਤਿਕ ਕਾਰਨਾਂ ਕਰਕੇ ਕੀਤੀ ਆ। ਕਾਂਗਰਸ ਦਾ ਰਵਾਇਤੀ ਤੌਰ ਤੇ ਦਲਿਤਾਂ ਵਿੱਚ ਇੱਕ ਆਧਾਰ ਵੀ ਰਿਹਾ ਆ, ਉਸੇ ਆਧਾਰ ਨੂੰ ਬਹੁਤ ਜਗ੍ਹਾ ਬੀਜੇਪੀ ਨੇ ਇਨਕਰੋਚ ਕੀਤਾ ਆ, ਜਿਵੇਂ ਖਾਸ ਕਰਕੇ ਆਦੀਵਾਸੀਆਂ 'ਚ, ਦਲਿਤਾਂ 'ਚ, ਯੂਪੀ 'ਚ ਬਹੁਤ ਵੱਡੇ ਪੱਧਰ ਤੇ ਨੌਨ ਜਾਤਵ, ਜਾਤਵ ਵਿਦ ਉੱਪਰਲੀ ਇੱਕ ਜਾਤ ਨੂੰ ਜੇ ਦਲਿਤਾਂ ਦੀ ਨੂੰ ਛੱਡ ਲਓ, ਬਾਕੀ ਦਿਆਂ 'ਚ ਇਹਨਾਂ ਨੇ ਕਾਫੀ ਵੋਟਾਂ ਵਾਟਾਂ ਆਪਣੀਆਂ ਲਈਆਂ। ਹੁਣ ਘਾਟਾ ਤੇ ਖਸਾਰਾ ਤੇ ਬੀਜੇਪੀ ਨੂੰ ਵੀ ਲੱਗੂਗਾ ਜੇ ਇਹਦੇ ਵਿੱਚ ਹਿਲਜੁਲ ਵੱਡੇ ਪੱਧਰ ਤੇ ਹੋਵੇ। ਪਰ ਤੁਹਾਡੀ ਗੱਲ ਮੈਂ ਨਾਲ ਬਿਲਕੁਲ ਸਹਿਮਤ ਹਾਂ ਭੰਗੂ ਜੀ ਕਿ ਕਿਉਂ ਨਹੀਂ ਹੁੰਦਾ। ਮੈਂ ਤੇ ਇਹੀ ਗੱਲ ਕਰ ਰਿਹਾ ਕਿ ਜਦੋਂ ਪੁਰਾਣੀ ਸਕੀਮ ਵੀ ਸੀ ਜਿਹਦੇ ਵਿੱਚ ਕੋਈ ਦਿੱਕਤ ਨਹੀਂ ਸੀ, ਉਦੋਂ ਤੇ ਹੋਣ ਵਾਲੀ ਸਕੀਮ ਨਹੀਂ ਸੀ, ਤੇ ਉਹਦੇ ਵਿੱਚ ਪੂਰੇ ਦਿਨ ਕੰਮ ਕਿਉਂ ਨਹੀਂ ਮਿਲਿਆ? 90-95 ਦਿਨ ਤੱਕ ਕੰਮ ਕਿਉਂ ਨਹੀਂ ਦਿੰਦੇ ਲੋਕ? ਕਾਰਨ ਪਤਾ ਕੀ ਹੈ? ਜਿਨ੍ਹਾਂ ਲੋਕਾਂ ਕੋਲ ਪੋਲੀਟੀਕਲ ਪਾਵਰ ਆ ਜਾਂ ਪਾਰਟੀਆਂ ਦੇ ਵਿੱਚ ਜਿਹੜੀ ਜਮਾਤ ਸਾਡੀ ਖਾਂਦੀ ਪੀਂਦੀ ਐਲੀਟ ਜਮਾਤ ਆ, ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ ਪਿੰਡਾਂ ਦੇ ਵਿੱਚ, ਚੰਗੇ ਕਾਰੋਬਾਰ ਆ, ਉਹ ਕਦੋਂ ਚਾਹੁੰਦੇ ਆ ਕਿ ਇੱਥੇ ਮਜ਼ਦੂਰੀ ਮਹਿੰਗੀ ਹੋ ਜੇ? ਉਹ ਤੇ ਨਹੀਂ ਚਾਹੁੰਦੇ। ਉਹ ਤੇ ਚਾਹੁੰਦੇ ਮਜ਼ਦੂਰੀ ਸਸਤੀ ਮਿਲੇ। ਜਿੰਨਾ ਮਜ਼ਦੂਰ ਗਰੀਬ ਹੋਊਗਾ ਉਨੀ ਉਹਦੀ ਦਿਹਾੜੀ ਥੋੜੀ ਹੋਊਗੀ, ਓਨਾ ਹੀ ਇਹਨਾਂ ਨੂੰ ਸੌਖੇ ਤੌਰ ਤੇ ਅਵੇਲੇਬਲ ਹੋਊਗਾ। ਇਸ ਲਈ ਜਿਹੜਾ ਇਹ ਕਨਫਲਿਕਟ ਹੈ ਨਾ ਜਮਾਤੀ ਪੱਧਰ ਤੇ ਜਾਂ ਆਪਣੇ ਆਰਥਿਕ ਇੰਟਰਸਟ ਦਾ, ਹਿੱਤ ਦਾ ਕਨਫਲਿਕਟ ਆ, ਉਹ ਇਸ ਗੱਲ ਲਈ ਉਹਨਾਂ ਨੂੰ ਠੰਡਾ ਕਰਦਾ ਉਹਨਾਂ ਨੂੰ। ਤੁਸੀਂ ਬਿਲਕੁਲ ਠੀਕ ਹੈ, ਜਦੋਂ ਜ਼ਮੀਨਾਂ ਦਾ ਮਾਮਲਾ ਆਇਆ, ਕਿਉਂਕਿ ਕਿਸਾਨਾਂ ਦੀਆਂ ਜਾਣੀਆਂ ਸੀ, ਜ਼ਮੀਂਦਾਰਾਂ ਦੀਆਂ ਜਾਣੀਆਂ ਸੀ, ਇਸ ਕਰਕੇ ਉਹ ਸਾਰੇ ਇੱਕਦਮ ਇਕੱਠੇ ਹੋਏ। ਉਹ ਵੈਸੇ ਵੀ ਡਾਂਗ ਸੋਟਾ ਉਹਨਾਂ ਦਾ ਪਹਿਲਾਂ ਹੀ ਚੱਲਦਾ ਹੀ ਰਹਿੰਦਾ ਕੇਂਦਰ ਦੇ ਨਾਲ, ਕਿਸਾਨਾਂ ਦਾ, ਹੋਰਨਾਂ ਦਾ। ਤੇ ਪੋਲੀਟੀਕਲ ਪਾਰਟੀਆਂ ਵੀ ਸਾਡੀਆਂ, ਉਹ ਤੁਸੀਂ ਦੇਖੋ ਕਿ ਇੱਕ ਖਾਸ ਕਲਾਸ ਦੇ ਵੱਲੋਂ ਹੀ ਚਲਾਈਆਂ ਜਾਂਦੀਆਂ, ਉਹੀ ਉਹਨਾਂ ਤੇ ਭਾਰੂ ਆ, ਖਾਸ ਕਰਕੇ ਖਾਂਦੇ ਪੀਂਦੇ ਲੋਕ ਕਹਿ ਲਓ, ਜ਼ਮੀਨਾਂ ਤੋਂ ਵੀ, ਕਾਰੋਬਾਰ ਤੋਂ ਵੀ, ਹੋਰਨਾਂ ਤੋਂ ਵੀ। ਇਸ ਲਈ ਉਹ ਜਦੋਂ ਮਜ਼ਦੂਰਾਂ ਦਾ ਸਵਾਲ ਆਉਂਦਾ, ਜਦ ਤੱਕ ਮਜ਼ਦੂਰ ਖੁਦ ਆਪਣੇ ਆਪ ਨੂੰ ਵੱਡੇ ਪੱਧਰ ਤੇ ਲਾਮਬੰਦ ਕਰਕੇ ਸਾਡੇ ਹੱਕ ਇੱਥੇ ਰੱਖ ਦਾ ਰੌਲਾ ਨਹੀਂ ਪਾਉਂਦੇ, ਉਦੋਂ ਤੱਕ ਦੂਜਾ ਕਿਉਂ ਦਊਗਾ ਉਹਨਾਂ ਨੂੰ? ਉਹਨਾਂ ਨੂੰ ਤਾਂ ਕਸਾਰਾ ਲੱਗਦਾ। ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸ ਦਿੰਦਾ, ਆਪਾਂ ਇੱਥੇ ਕਿੰਨਾ ਰੌਲਾ ਪਾਉਂਦੇ ਹਾਂ, ਓਏ ਪ੍ਰਵਾਸੀ ਆ ਗਏ, ਸਾਡਾ ਕਲਚਰ ਸੁਭਾਅ ਖਰਾਬ ਕਰਤਾ, ਓਏ ਇੱਥੇ ਤੰਬਾਕੂ ਲਾਏ ਜੀ, ਉੱਥੇ ਆ ਜੀ, ਇੱਥੇ ਕ੍ਰਾਈਮ ਹੋ ਗਿਆ ਜੀ, ਸਾਡੇ ਸੱਭਿਆਚਾਰ ਨੂੰ ਧੱਕਾ ਲੱਗ ਜੂ, ਇੱਥੇ ਤੇ ਸਿੱਖੀ ਬਰਬਾਦ ਕਰ ਦੇਣਗੇ। ਇਹੋ ਜਿਹੀਆਂ ਕਿੰਨੀਆਂ ਗੱਲਾਂ ਤੁਹਾਨੂੰ ਅਲੱਗ-ਅਲੱਗ ਵੀਡੀਓ 'ਚ ਅਲੱਗ-ਅਲੱਗ ਰੂਪ 'ਚ ਸੁਣਨ ਨੂੰ ਮਿਲਣਗੀਆਂ। ਜਦੋਂ ਕੋਵਿਡ ਹੋਇਆ ਤੇ ਉਹੀ ਮਜ਼ਦੂਰ ਰੱਬ ਲੱਗਣ ਲੱਗ ਗਏ, ਫੇਰ ਤੰਬਾਕੂ ਵੀ ਨਹੀਂ ਦਿਖਿਆ ਉਹਨਾਂ ਦੀ, ਉਹ ਕਲਚਰ ਨੂੰ ਜਿਹੜਾ ਸਾਨੂੰ ਰਿਸਕ ਸੀਗਾ ਉਹ ਵੀ ਉਹ ਪਟਨੇ ਤੱਕ ਜਾ ਕੇ ਬੱਸਾਂ ਲਿਜਾ ਕੇ ਤੇ ਉੱਥੋਂ ਮਜ਼ਦੂਰ ਲੱਭ ਲੱਭ ਲੈ ਕੇ ਆਏ ਕਿ ਆ ਜਾਓ ਭਰਾਵਾ, ਤੁਹਾਨੂੰ ਪੈਸੇ ਵੀ ਦਿੰਨੇ ਆ, ਅਸੀਂ ਤੇ ਮਰ ਗਏ।
ਬਿਲਕੁਲ।
ਅੱਛਾ, ਹੁਣ ਏਦਾਂ ਕਿ ਇੱਥੇ ਆਪਣੇ ਮਜ਼ਦੂਰ ਦਾ ਜਿਹੜਾ, ਜਦੋਂ ਮਜ਼ਦੂਰ ਘਟੇ ਤੇ ਉਹਨਾਂ ਨੇ ਆਪਣੀ ਵੇਜ ਵਧਾਤੀ ਵੀ ਸਾਨੂੰ ਤੇ ਅੱਗੇ ਜਿਹੜੇ ਯੂਪੀ ਵਾਲੇ ਮਜ਼ਦੂਰ ਆ ਉਹਨਾਂ ਨੇ ਸਾਨੂੰ ਖੁੰਝੇ ਲਾਇਆ ਸੀ, ਤੇ ਜਿਹੜੇ ਮਨਰੇਗਾ 'ਚ ਕੰਮ ਕਰਦੇ ਆ ਉਹ ਜਿਹੜੇ ਸਾਡੇ ਲੋਕਲ ਮਜ਼ਦੂਰ ਆ ਉਹਨਾਂ ਨੇ ਕਿਹਾ ਵੀ ਦੇਖੋ ਸਾਡਾ ਉਹ ਮਜ਼ਦੂਰ ਗਰੀਬ ਮਜ਼ਦੂਰ ਆ, ਪਛੜੇ ਇਲਾਕੇ 'ਚ ਆਉਂਦੇ ਆ, ਸਾਨੂੰ ਉਹਨਾਂ ਦੇ ਰੇਟ ਨਹੀਂ ਪੁੱਗਦੇ, ਸਾਨੂੰ ਜੇ 400 ਰੁਪਈਆ ਜਾਂ 500 ਰੁਪਈਆ ਏਕੜ ਦਾ ਲਵਾਈ ਆ ਜਾਂ 1000 ਰੁਪਈਆ ਲਵਾਈ ਆ ਤੇ ਅਸੀਂ ਤੇ 1000 ਆ ਤੇ ਅਸੀਂ ਤੇ 1.5 ਲਵਾਂਗੇ ਜਾਂ 2 ਲਵਾਂਗੇ, ਸਾਡੇ ਖਰਚੇ ਜ਼ਿਆਦਾ ਉਹਨਾਂ ਨਾਲੋਂ, ਇਸ ਕਰਕੇ ਸਾਨੂੰ ਅਵਾਰਾ ਨਹੀਂ ਉਹ ਖਾਂਦੇ। ਜਾ ਕੇ ਪਿੰਡੋਂ ਪਿੰਡੀ 21 ਪਿੰਡਾਂ 'ਚ ਇਹੋ ਜਿਹੀ ਅਨਾਉਂਸਮੈਂਟ ਹੋ ਗਈ। ਫਿਰ ਅਸੀਂ ਜਾ ਕੇ ਅਕਾਲ ਤਖਤ ਦੇ ਜਥੇਦਾਰ ਕੋਲ ਗਏ ਕਿ ਯਾਰ ਗੁਰਦੁਆਰਿਆਂ 'ਚੋਂ ਅਨਾਉਂਸਮੈਂਟਾਂ ਕਰ ਰਹੇ ਆ ਕਿ ਇਹਨਾਂ ਦਾ ਬਾਈਕਾਟ ਕਰੋ।
ਜੀ, ਜੀ, ਜੀ।
ਇਹ ਤੁਹਾਨੂੰ ਯਾਦ ਹੋਣਾ, ਅਸੀਂ ਉਦੋਂ ਵੀ ਰੌਲਾ ਪਾਇਆ ਸੀਗਾ।
ਮੈਨੂੰ ਜਦੋਂ ਹਾਂ, ਮਿਲੇ ਸੀ ਤੁਸੀਂ ਯਾਦ।
ਗਿਆਨੀ ਕੇਵਲ ਸਿੰਘ, ਹਮੀਰ ਸਿੰਘ, ਖੁਸ਼ਹਾਲ ਸਿੰਘ, ਜਸਪਾਲ ਸਿੰਘ ਸਿੱਧੂ, ਅਸੀਂ ਸਾਰੇ ਉੱਥੇ ਅੰਮ੍ਰਿਤਸਰ ਗਏ ਕਿ ਆ ਸਿੱਖੀ ਤੇ ਗਰੀਬਾਂ ਦੇ ਹੱਕ 'ਚ ਆ, ਉਹਨਾਂ ਨੂੰ ਹੱਕ ਦੇ ਲੈ ਕੇ ਦੇਣ ਲਈ ਆ, ਦਲਿਤਾਂ ਦੇ ਤੇ ਬਿਲਕੁਲ ਹੀ ਹੱਕ 'ਚ ਹੈਗੀ ਆ, ਔਰਤਾਂ ਦੇ ਵੀ ਹੱਕ 'ਚ, ਇਹੀ ਸਾਰੇ ਮਨਰੇਗਾ ਦੇ ਵਰਕਰ ਆ, ਉਹਨਾਂ ਵਿਰੁੱਧ ਤੁਸੀਂ, ਤੁਹਾਡੀ ਗੱਲ ਦਾ ਜਵਾਬ ਆ ਗਿਆ ਹੁਣ
ਜੀ।
ਕਿ ਜਿਹੜੀ ਖਾਂਦੀ ਪੀਂਦੀ ਜਮਾਤ ਆ, ਜ਼ਮੀਂਦਾਰ ਜਮਾਤ ਕਹਿ ਲਓ, ਉਹਨਾਂ ਨੂੰ ਇਹ ਅਵਾਰਾ ਨਹੀਂ, ਉਹਨਾਂ ਦੇ ਕੋਈ ਬਹੁਤਾ ਆਰਥਿਕ ਹਿੱਤ 'ਚ ਨਹੀਂ। As a Sikh, as a Punjabi, as a ਪੇਂਡੂ ਭਾਈਚਾਰਾ ਤੇ ਉਹ ਕਰ ਸਕਦੇ ਕਿ ਨਹੀਂ ਯਾਰ ਇਹਨਾਂ ਦਾ ਵੀ ਜੀਣ ਦਾ ਹੱਕ ਹੈ, ਇਹਨਾਂ ਦੀ ਵੀ ਮਦਦ ਕਰੋ, ਇਹ ਵੀ ਸਾਡੇ ਨਾਲ ਵਾਂਗੂ ਥੋੜੇ ਬਹੁਤ ਸਾਹ ਲੈਂਦੇ ਹੋ ਜਾਣ, ਉਹ ਗੱਲ ਅਲੱਗ ਆ। ਪਰ ਆਰਥਿਕ ਹਿੱਤ ਇਹ ਕਹਿੰਦੇ ਆ ਕਿ ਮੈਨੂੰ ਸਸਤੀ ਲੇਬਰ ਮਿਲੇ, ਤੇ ਇਸੇ ਕਰਕੇ ਉਹ ਕਾਨੂੰਨ ਉਹਨਾਂ ਦੇ ਹੱਕ 'ਚ ਰੈਜ਼ੋਲੂਸ਼ਨ ਪਾਉਣਗੇ ਪੰਚਾਇਤਾਂ ਰਾਹੀਂ ਜਾਂ ਹੋਰ, ਜਾਂ ਉਹ ਕੰਮ ਲੈ ਕੇ।
ਹੂੰ।
ਇਸੇ ਕਰਕੇ ਉਹ ਲੋਕ ਬਹੁਤ ਵੱਡੇ ਪੱਧਰ ਤੇ ਸ਼ੋਰ ਨਹੀਂ ਪਾ ਰਹੇ। ਰਹੀ ਗੱਲ ਗਰੀਬ ਆਪ ਕਿਉਂ ਨਹੀਂ ਪਾਉਂਦੇ, ਉਹ ਪਿੰਡਾਂ 'ਚ ਦੱਬੇ ਹੋਏ ਆ। ਜਿਹੜਾ ਪੰਜਾਬ ਦਾ ਦਲਿਤ ਆ ਭੰਗੂ, ਉਹਨਾਂ ਦਾ 39% ਕੋਲ 2 ਜਾਂ 3% ਆਪਰੇਸ਼ਨਲ ਹੋਲਡਿੰਗ ਹੈ, ਜ਼ਮੀਨਾਂ ਆ। ਟੋਟਲ ਜ਼ਮੀਨ ਦਾ 2-3% ਟੋਟਲ ਜ਼ਮੀਨ ਦਾ।
ਜਾਣੀ ਬਾਈ ਐਂਡ ਲਾਰਜ ਉਹ ਲੈਂਡਲੈਸ ਆ। ਫਿਰ ਇਹ ਲੈਂਡਲੈਸ ਹੋਣ ਦਾ ਮਤਲਬ ਕਿ ਦੂਜਿਆਂ ਦੇ ਖੇਤਾਂ ਤੇ ਭਾਵੇਂ ਉਹ ਉਪਜੀਵਕਾ ਆ, ਭਾਵੇਂ ਹੋਰ ਆ, ਸਾਰਾ ਉਹਨਾਂ ਤੇ ਨਿਰਭਰ ਆ। ਇਸ ਕਰਕੇ ਉਹ ਹਮੇਸ਼ਾ ਪਿੰਡ ਦੇ ਹਾਲਾਤ ਦੇ ਵਿੱਚ ਉਹਨਾਂ ਦੇ ਦਬਾਅ ਥੱਲੇ ਰਹਿੰਦੇ ਆ। ਇਹ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਹੁਤ ਦੇਰ ਪਹਿਲਾਂ ਇਸ ਗੱਲ ਨੂੰ ਹਾਈਲਾਈਟ ਕੀਤਾ ਸੀ ਵੀ ਜੇ ਪਿੰਡ ਨਹੀਂ ਟੁੱਟਦੇ, ਉਹਦਾ ਇਹ ਕਹਿਣਾ ਸੀਗਾ, ਤੇ ਇਹ ਦਬਾਅ ਕਦੇ ਨਹੀਂ ਖਤਮ ਹੋਊਗਾ। ਜਦੋਂ ਅਰਬਨਾਈਜੇਸ਼ਨ ਹੋ ਜਾਊਗੀ ਜਾਂ ਸ਼ਹਿਰੀਕਰਨ ਹੋ ਜਾਊਗਾ ਪਾਪੂਲੇਸ਼ਨ ਦਾ ਵੱਡੇ ਪੱਧਰ ਤੇ ਵੈਸਟ ਵਾਂਗੂ, ਉਦੋਂ ਹੀ ਜਿਹੜਾ ਜਾਤੀਗਤ ਦਬਦਬਾ ਆਇਆ ਖਾਂਦੀਆਂ ਪੀਂਦੀਆਂ ਜਮਾਤਾਂ ਦਾ, ਉਹ ਟੁੱਟੂਗਾ। ਹਾਲਾਂਕਿ ਮੈਂ ਨਹੀਂ ਸਮਝਦਾ ਕਿ ਉਹਦੇ ਚ ਪੂਰੀ ਸੱਚਾਈ ਆ, ਉਹ ਥੋੜੀ ਸੱਚਾਈ ਤੇ ਹੋ ਸਕਦੀ ਆ, ਪੂਰੀ ਸੱਚਾਈ ਨਹੀਂ। ਸ਼ਹਿਰਾਂ 'ਚ ਜਾਤ ਕਿਹੜੀ ਛੱਡ ਜਾਂਦੀ ਹੈ, ਸ਼ਹਿਰਾਂ 'ਚ ਦਬਾਅ ਕਿਹੜਾ, ਵਾਲਮੀਕੀਆਂ ਨੂੰ ਕਿਵੇਂ ਤੁਸੀਂ ਅਜੇ ਵੀ ਦਬਾ ਕੇ ਸ਼ਹਿਰਾਂ 'ਚ ਰੱਖਿਆ, ਨਹੀਂ ਛੁੱਟਦੀ ਹੈ। ਜਾਤ ਬੜੀ ਭੈੜਾ ਕੋਹੜ ਆ, ਜਾਣੀ ਕੈਂਸਰ ਆ, ਜਿਹੜਾ ਛੇਤੀ ਛੇਤੀ ਛੱਡਦਾ ਨਹੀਂ, ਇਹ ਸਮਾਜ ਨੂੰ ਮਾਰਦਾ। ਪਰ ਗਾਂਧੀ ਜੀ ਕਹਿੰਦੇ ਸੀ ਨਹੀਂ, ਪਿੰਡ ਰਹਿਣੇ ਚਾਹੀਦੇ ਆ, ਇਸੇ ਤਰ੍ਹਾਂ ਹੀ ਰਹਿਣੇ ਚਾਹੀਦੇ ਆ, ਜਾਤੀਗਤ ਵਿਵਸਥਾ ਵੀ ਰਹਿਣੀ ਚਾਹੀਦੀ, ਕੋਈ ਗੱਲ ਨਹੀਂ ਆ, ਪਰ ਉਹਨਾਂ ਨੂੰ ਬੁਰਾ ਨਾ ਕਹੋ। ਹੁਣ ਐਸੇ ਕਰਕੇ ਮੈਂ ਤੇ ਕਹਿੰਦਾ ਕਿ ਜੇ ਇਸ ਨੂੰ ਸੱਚੀ ਮੁੱਚੀ ਇੱਕ ਰੈਵੋਲੂਸ਼ਨਰੀ ਪ੍ਰੋਗਰਾਮ ਬਣਾਉਣਾ ਸੀਗਾ, ਦਲਿਤਾਂ ਦੇ ਹੱਕ ਦਾ ਬਣਾਉਣਾ ਸੀ, ਉਹਦਾ ਨਾਂ ਹੀ ਤੁਸੀਂ ਅੰਬੇਦਕਰ ਰੁਜ਼ਗਾਰ ਯੋਜਨਾ ਰੱਖਣਾ ਚਾਹੀਦਾ। ਚਲੋ ਜੋ ਵੀ ਹੋਇਆ, ਉਹ ਇੰਨੇ ਦੱਬੇ ਹੋਏ ਆ, ਦਬਦਬਾ 'ਚ ਆਪਣਾ ਜੀਵਨ ਬਤੀਤ ਕਰ ਰਿਹਾ ਕਿ ਉਹ ਰਾਜਨੀਤਿਕ ਤੌਰ ਤੇ ਅੱਖ ਦਿਖਾ ਕੇ ਚੱਲਣਾ ਜਾਂ ਉਹਨਾਂ ਵਿਰੁੱਧ ਕੁਝ ਪ੍ਰੋਟੈਸਟ ਕਰਨਾ ਕਿ ਨਹੀਂ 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 ਨਹੀਂ, ਵਿਰੋਧ ਨਹੀਂ ਕਰਨਾ, ਤੇ ਭਾਵੇਂ ਸਰਕਾਰ ਵਿਰੋਧੀ ਹੋਵੇ, ਪਰ ਉਹ ਲੋਕ ਸਮਝਦੇ, ਲੋਕਾਂ ਦਾ ਜਿਹੜੇ ਜ਼ਮੀਨਾਂ ਵਾਲੇ ਉਹਨਾਂ ਦਾ ਕੋਆਪਰੇਸ਼ਨ ਉਹਨਾਂ ਨੂੰ ਨਹੀਂ ਮਿਲਦਾ, ਕਿਉਂਕਿ ਉਹ ਕਹਿ ਰਹੇ ਆ ਕਿ ਸਾਨੂੰ ਜ਼ਿਆਦਾ ਅਧਿਕਾਰ, ਜ਼ਿਆਦਾ ਵੇਜ, ਜ਼ਿਆਦਾ ਸਾਡੀ ਹਾਲਤ ਬਿਹਤਰ ਹੋਵੇ, ਉਹ ਨਹੀਂ ਗੱਲ ਬਣ ਰਹੀ, ਇਸ ਕਰਕੇ ਉਹ ਨਹੀਂ ਹੋ ਰਿਹਾ। ਉਹ ਆਪ ਦੱਬੇ ਹੋਏ ਆ, ਜਿੱਥੋਂ ਉਹਨਾਂ ਨੂੰ ਸਹਾਰਾ ਮਿਲਣਾ ਉਹਨਾਂ ਦਾ ਹਿੱਤ ਨਹੀਂ, ਤੇ ਇਸ ਕਰਕੇ ਉਹਨਾਂ ਦੀ ਆਵਾਜ਼ ਰੁਲ ਜਿਹੀ ਜਾਂਦੀ ਹੈ।
ਜੀ, ਬਿਲਕੁਲ ਬਿਲਕੁਲ। ਸਰ, ਜਦੋਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਤੇ ਮੈਨੂੰ ਇਹ ਦੱਸੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਵਾਜ਼ ਤੇਜ਼ ਹੋ ਸਕਦੀ ਹੈ ਮਜ਼ਦੂਰਾਂ ਦੇ ਪੱਖ ਦੇ ਵਿੱਚ?
ਦੇਖੋ, ਅਸੀਂ ਤੇ ਜਿੱਥੇ ਤੱਕ ਬੈਠੇ ਹਾਂ, ਜਿਵੇਂ ਤੁਹਾਡੀਆਂ ਵੀਡੀਓ ਜਾਂਦੀਆਂ, ਸਾਰੀਆਂ ਗੱਲਾਂ ਨੂੰ ਨਿਖਾਰ ਕੇ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਕਿ ਭਾਈ ਤੁਸੀਂ ਉੱਠੋ, ਕਿੰਨੀ ਕੁ ਦੇਰ ਗੂੰਗੇ ਬੋਲੇ ਬਣੇ ਰਹੋਗੇ। ਮੈਂ ਆ 6 ਦਸੰਬਰ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਪਰਿਨਿਰਵਾਣ ਦਿਨ ਹੁੰਦਾ ਆ, ਹੈ ਉਦਣ ਮੈਂ ਗਿਆ ਸੀਗਾ ਇੱਥੇ ਜਲੰਧਰ ਅੰਬੇਦਕਰ ਭਵਨ 'ਚ ਲੈਕਚਰ ਦੇਣ ਉਸ ਦੇ ਉੱਤੇ, ਮੇਰਾ ਸਪੈਸ਼ਲ ਲੈਕਚਰ।
ਜੀ। ਜੀ।
ਮੈਂ ਉਹਨਾਂ ਨੂੰ ਕਹਿ ਕੇ ਆਇਆ ਸੀ ਤੁਸੀਂ ਇੱਕ ਵਰਕਸ਼ਾਪ ਕਰੋ, ਮੈਂ ਖੁਦ ਆਉਂਗਾ ਚੰਡੀਗੜ੍ਹੋਂ ਜਲੰਧਰ ਦੇ ਵਿੱਚ, ਤੇ ਸਾਰੀਆਂ ਗੱਲਾਂ ਆਪਾਂ ਨਿਖੇੜ ਕੇ ਕਰੀਏ, ਨਿਖਾਰ ਕੇ ਕਰੀਏ ਚੰਗੇ ਤਰੀਕੇ ਨਾਲ, ਕਿ ਸਾਡਾ ਇੱਕ ਕੀ ਪ੍ਰੋਗਰਾਮ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਦਲਿਤ ਐਮਪਾਵਰਮੈਂਟ ਦਾ, ਮਜ਼ਦੂਰ ਐਮਪਾਵਰਮੈਂਟ ਦਾ, ਜਾਂ ਉਹਨਾਂ ਦਾ ਸਸ਼ਕਤੀਕਰਨ ਕਿਵੇਂ ਹੋਵੇ।
ਜੀ।
ਹੁਣ ਪਤਾ ਨਹੀਂ ਉਹ ਕਰਦੇ ਨਹੀਂ ਕਰਦੇ, ਜਿਸ ਦਿਨ ਉਹ ਕੁਝ ਹੋਊਗਾ, ਪਰ ਸਾਡੇ ਮਨ ਵਿੱਚ ਤੇ ਇਹ ਆ ਕਿ ਪੰਜਾਬ ਇੱਕ ਪੰਥਕ ਸੂਬਾ ਹੋਣ ਦੇ ਬਾਵਜੂਦ ਜੇ ਇੰਨੇ ਵੱਡੇ ਪੱਧਰ ਤੇ ਗੁਰਬਤ ਆ, ਪਛੜਾਪਣ ਆ, ਅਨਪੜ੍ਹਤਾ ਵੀ ਹੈਗੀ, ਤੁਹਾਨੂੰ ਪਤਾ ਅਜੇ ਵੀ ਸਾਡੇ ਪੰਜਾਬ ਦੇ ਵਿੱਚ ਅਨਪੜ੍ਹ ਇਲਿਟਰੇਸੀ ਵੀ ਹੈ।
ਬਿਲਕੁਲ ਜੀ, ਬਿਲਕੁਲ
ਅੰਕੜੇ ਤੁਸੀਂ ਆਪੇ ਦੇਖ ਲਿਓ, ਮਿੰਟ ਚ ਆਉਂਦੀ ਦੇਣ ਦਾ ਗੂਗਲ ਅੱਜ ਕੱਲ੍ਹ। ਇਹ ਸਾਰਾ ਕੁਝ ਇੰਨਾ ਨਿਰਬਲ ਲੋਕ ਰਹਿਣ, ਕੀ ਕਹਿੰਦੇ ਆ, ਬੇਰੁਜ਼ਗਾਰ ਲੋਕ ਰਹਿਣ, ਤਾਂ ਇਹ ਤੇ ਸਿੱਖੀ ਲਈ ਇੱਕ ਆਪਣੇ ਆਪ ਬੜੀ ਮੈਨੂੰ ਲੱਗਦਾ ਕਿ ਇੱਕ ਬਹੁਤਾ ਤੇ ਮੈਂ ਸਖਤ ਸ਼ਬਦ ਨਾ ਕਵਾਂ, ਪਰ ਉਹਨਾਂ ਲਈ ਇੱਕ ਚੁਣੌਤੀ ਜ਼ਰੂਰ ਹੈਗੀ ਹੈ। ਇਹ ਸਾਨੂੰ ਸ਼ਰਮਿੰਦਿਆਂ ਕਰਦੀ ਹੈ ਕਿ ਸਾਡੇ ਸੂਬੇ ਦੇ ਅੰਦਰ ਇੰਨੀ ਗੁਰਬਤ ਹੋਏ ਕਿ ਜਿੱਥੇ ਅਜੇ ਵੀ ਲੋਕ ਪੂਰਨ ਅਧਿਕਾਰ, ਇੱਕ ਬਰਾਬਰਤਾ ਦਾ ਅਧਿਕਾਰ, ਇੱਕ ਸਵੈ ਅਭਿਮਾਨ ਨਾਲ ਜੀਵਨ ਜੀਣ ਦਾ ਅਧਿਕਾਰ ਉਹ ਪੂਰੇ ਨਾ ਹੋਣ।
ਜੀ
ਬਾਕੀ ਸੂਬਿਆਂ 'ਚ ਕੌ ਬੈਲਟ ਦੇ ਵਿੱਚ ਤੁਸੀਂ ਜਿੱਥੇ ਬ੍ਰਹਿਮਨੀਕਲ ਆਈਡੀਆਲੋਜੀ ਭਾਰੂ ਆ, ਜਿੱਥੇ ਰਿਚੁਅਲ ਭਾਰੂ ਆ, ਜਿੱਥੇ ਜਾਤੀਵਾਦ ਨੂੰ ਵੈਸੇ ਹੀ ਇੰਨਾ ਬੜਾਵਾ ਦਿੱਤਾ ਜਾਂਦਾ ਕਿ ਉਹਨਾਂ ਦਾ ਉੱਠਣਾ ਮੁਸ਼ਕਲ ਆ, ਮਾਰ ਦਿੰਦੇ ਆ, ਜਾਣੀ ਇੱਕ ਘੋੜੀ ਤੇ ਚੜ੍ਹ ਕੇ ਤੁਸੀਂ ਵਿਆਹ ਨਹੀਂ ਪਿੰਡ 'ਚ ਕਰਾ ਸਕਦੇ। ਸਾਡੇ ਪੰਜਾਬ 'ਚ ਨਹੀਂ ਇੰਜ ਹੋਊਗਾ ਵੀ ਤੁਸੀਂ ਜੇ ਕੋਈ ਦਲਿਤ ਆਇਆ ਤੇ ਘੋੜੀ ਤੇ ਚੜ੍ਹ ਕੇ ਆਪਣੀ ਬਹੂ ਨੂੰ ਨਹੀਂ ਜਾ ਕੇ ਵਿਆਹ ਨਹੀਂ ਕਰ ਸਕਦਾ।
ਜੀ
ਤੁਸੀਂ ਰਾਜਸਥਾਨ 'ਚ ਸਾਰੀ ਜਗ੍ਹਾ ਹਿੰਦੀ ਬੈਲਟ 'ਚ ਇਹੋ ਜਿਹਾ ਹੁੰਦਾ, ਅਜੇ ਵੀ ਉੱਥੇ ਦੂਜੀ ਕਿਸਮ ਦੀਆਂ ਤਾਕਤਾਂ ਦਾ ਬੜੀ ਪਕੜ ਹੈਗੀ ਆ। ਪਰ ਸਾਨੂੰ ਜਿਹੜਾ ਆ ਹੋਰ ਜਿਹੜੇ ਸਾਡੇ ਸਿੱਖ ਸਕਾਲਰ ਆ ਜਾਂ ਹੋਰ ਵੀ ਸਾਰੇ, ਉਹਨਾਂ ਨੂੰ ਲਾਰਜਰ ਇੰਟਰਸਟ ਦੇ ਵਿੱਚ, ਪੰਜਾਬ ਦੇ ਇੰਟਰਸਟ ਦੇ ਵਿੱਚ ਇੱਕ ਯੂਨੀਕ ਮਾਡਲ ਦੇਣ ਦੇ ਹਿੱਤ ਵਿੱਚ ਵੀ ਇਸ ਜਿਹੜੀ ਪਛੜਾਪਣ ਆ ਜਾਂ ਜਿਸ ਵੀ ਕਿਸਮ ਦਾ ਅਸੀਂ ਵਿਤਕਰੇ ਵਾਲਾ ਇੱਕ ਜੀਵਨ ਰਹਿੰਦਾ ਆ, ਉਹ ਇਹ ਜ਼ਰੂਰੀ ਨਹੀਂ ਕਿ ਓਪਨਲੀ ਡਿਸਪਲੇ ਹੋਵੇ, ਉਹ ਚੁੱਪ ਚਪੀਤੇ ਵੀ ਬਹੁਤ ਕੁਝ ਹੁੰਦਾ ਰਹਿੰਦਾ। ਉਹਦੇ ਚੋਂ ਬਾਹਰ ਕਿਵੇਂ ਕਰਨਾ, ਵੱਡੀ ਪਾਪੂਲੇਸ਼ਨ, ਉਹ 30 40 40% ਲੋਕ ਆ, ਥੋੜੇ ਨਹੀਂ ਹੈਗੇ, 45 40 ਚ ਕੀ ਫਰਕ ਆ, ਉਹਨਾਂ ਨੂੰ ਕਿਵੇਂ ਬਾਹਰ ਕਰਨਾ, ਉਹਦੇ ਲਈ ਸਾਨੂੰ ਆਪਣੇ ਤੌਰ ਤੇ ਜ਼ਹਿਮਤ ਉਠਾਉਣੀ ਜਾਂ ਕੋਸ਼ਿਸ਼ ਕਰਨੀ ਚਾਹੀਦੀ।
ਜੀ ਜੀ ਬਿਲਕੁਲ। ਸੋ ਸਰ, ਤੁਸੀਂ ਬੜਾ ਬਰੀਫ ਕੀਤਾ ਮਨਰੇਗਾ ਬਾਰੇ, ਕਿਉਂਕਿ ਬੜਾ ਇੱਕ ਇਹ ਸੈਂਸਿਟਿਵ ਇਸ਼ੂ ਹੈ। ਕਿੰਨੇ ਹੀ ਕਾਮੇ ਬੇਰੁਜ਼ਗਾਰ ਨੇ, ਜੇਕਰ ਉਹਨਾਂ ਨੂੰ ਥੋੜਾ ਬਹੁਤ ਰੁਜ਼ਗਾਰ ਮਿਲਦਾ ਤਾਂ ਇਹਨਾਂ ਦੇ ਨਾਲ ਉਹਨਾਂ ਦੇ ਘਰ ਰੋਟੀ ਪੱਕਦੀ ਹੈ। ਇੱਦਾਂ ਦੀ ਜੇਕਰ ਕੋਈ ਸਰਵਿਸ ਬੰਦ ਹੋ ਜਾਂਦੀ ਹੈ ਤਾਂ ਇਹਦਾ ਵੱਡਾ ਅਸਰ ਹੋਊਗਾ, ਇਕੱਲੇ ਘਰਾਂ ਤੇ ਨਹੀਂ, ਇੱਕ ਤਰੀਕੇ ਨਾਲ ਇਕੋਨਮੀ ਤੇ ਉਸ ਇਕੋਨਮੀ ਦੇ ਨਾਲ ਹੋਰ ਅੱਗੇ ਲੋਕ ਜੁੜੇ ਹੋਏ ਨੇ। ਬਾਕੀ ਸਰ, ਇੱਕ ਵੱਡਾ ਇਸ਼ੂ ਹੈ ਇਹ, ਜੋ ਜੋ ਵੀ ਇਹਦੇ 'ਚ ਅਪਡੇਟ ਹੋਊਗੀ ਅਸੀਂ ਸਮੇਂ ਸਿਰ ਤੁਹਾਨੂੰ ਬੇਨਤੀ ਕਰਕੇ ਤੁਹਾਡਾ ਕੀਮਤੀ ਟਾਈਮ ਲੈ ਕੇ ਗੱਲਬਾਤ ਕਰਦੇ ਰਹਾਂਗੇ। ਤੁਸੀਂ ਅੱਜ ਸਮਾਂ ਕੱਢਿਆ ਸਾਡੇ ਲਈ, ਬਹੁਤ ਬਹੁਤ ਸ਼ੁਕਰੀਆ, thank you sir.
ਧੰਨਵਾਦ
ਜੀ, ਸਤਿ ਸ਼੍ਰੀ ਅਕਾਲ ਸਰ।
ਜੀ।